ਹੋਟਲ ਵਾਪਸ ਪਹੁੰਚ ਦੀਪ ਨੇ ਆਪਣੀ ਜ਼ਿੰਮੇਵਾਰੀ ਸੰਭਾਲਦੇ ਹੋਏ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦਿਨ ਹੀ ਗੁਜ਼ਰੇ ਕਿ ਇੱਕ ਦਿਨ ਦੀਪ ਹੋਟਲ ਬੈਠਾ ਸੀ। ਦੀਪ ਨੂੰ ਫਿਰ ਫੋਨ ਆਇਆ ਕਿ ਤੁਹਾਨੂੰ ਮਿਲਣਾ। ਉਹ ਫੋਨ ਹੋਰ ਕਿਸੇ ਦਾ ਨਹੀਂ ਸਗੋਂ ਕਿਰਨ ਦਾ ਸੀ, ਜੋ ਦੀਪ ਦੇ ਭਰਾ ਦੀ ਸਾਲੀ ਸੀ। ਕਿਰਨ ਬਹੁਤ ਰੋ ਰਹੀ ਸੀ। ਦੀਪ ਨੇ ਕਾਰਨ ਪੁੱਛਿਆ ਤੇ ਕਹਿੰਦੀ ਮਿਲ ਕੇ ਦੱਸੋ। ਕਿਰਨ ਨੇ ਦੀਪ ਨੂੰ ਫੋਨ ਉੱਪਰ ਹੀ ਮਿਲਣ ਦੀ ਜਗ੍ਹਾ ਦੱਸ ਦਿੱਤੀ। ਉਹ ਕਾਫੀ ਪਰੇਸ਼ਾਨ ਲੱਗ ਰਹੀ ਸੀ। ਦੀਪ ਨੇ ਆਪਣੇ ਨਾਲ ਇੱਕ ਦੋਸਤ ਨੂੰ ਹੋਰ ਲਿਆ ਤੇ ਕਿਰਨ ਦੀ ਦੱਸੀ ਥਾਂ ਉੱਤੇ ਪਹੁੰਚ ਗਿਆ। ਇੱਧਰ ਉੱਧਰ ਦੇਖਣ ਉੱਤੇ ਦੀਪ ਨੂੰ ਕਿਰਨ ਕਿਧਰੇ ਦਿਖਾਈ ਨਹੀਂ ਦਿੱਤੀ। ਦੀਪ ਨੇ ਕਿਰਨ ਨੂੰ ਫੋਨ ਲਾ ਕੇ ਪੁੱਛਿਆ ਤਾਂ ਕਿਰਨ ਨੇ 5 ਮਿੰਟ 'ਚ ਆ ਰਹੀ ਕਹਿ ਕੇ ਫੋਨ ਕੱਟ ਦਿੱਤਾ। 5 ਮਿੰਟ ਬਾਅਦ ਕਿਰਨ ਆਈ ਅਤੇ ਨਮਸਤੇ ਬੁਲਾ ਕੇ ਬੈਠ ਗਈ। ਦੀਪ ਨੇ ਮਿਲ ਕੇ ਗੱਲ ਕਰਨ ਦੀ ਵਜ੍ਹਾ ਪੁੱਛੀ ਤਾਂ ਕਹਿੰਦੀ, ਮੈਂ ਤੁਹਾਨੂੰ ਇਹ ਦੱਸਣ ਲਈ ਬੁਲਾਇਆ ਕਿ ਮੈਂ ਤੁਹਾਡੇ ਬਾਰੇ ਸਭ ਕੁਝ ਆਪਣੇ ਘਰ ਦੱਸ ਦਿੱਤਾ ਕਿ ਮੈਂ ਦੀਪ ਨੂੰ ਪਸੰਦ ਕਰਦੀ ਅਤੇ ਉਸ ਨਾਲ ਹੀ ਵਿਆਹ ਕਰਵਾਉਣਾ। ਹੁਣ ਤੁਸੀਂ ਦੱਸੋ। ਦੀਪ ਹੈਰਾਨ ਸੀ ਕਿ ਬਿਨਾਂ ਕੋਈ ਗੱਲ ਕੀਤੇ ਆਪਣੇ ਘਰ ਮੇਰੇ ਬਾਰੇ ਇਸ ਤਰ੍ਹਾਂ ਕਿਉਂ ਕਿਹਾ, ਜਦ ਮੈਂ ਕਦੇ ਕਿਰਨ ਬਾਰੇ ਇਸ ਤਰ੍ਹਾਂ ਦਾ ਕੁਝ ਸੋਚਿਆ ਹੀ ਨਹੀਂ। ਦੀਪ ਨੇ ਕਿਰਨ ਨੂੰ ਸਾਫ਼ ਮਨਾ ਕਰ ਦਿੱਤਾ ਕਿ ਮੈਂ ਅਜਿਹਾ ਨਹੀਂ ਕਰ ਸਕਦਾ। ਦੀਪ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਰਨ ਆਪਣੇ ਫੈਸਲੇ ਉੱਤੇ ਹੀ ਅੜੀ ਰਹੀ। ਕਿਰਨ ਨੇ ਆਪਣੇ ਫੈਸਲੇ ਉੱਪਰ ਅੜ ਕੇ ਦੀਪ ਨੂੰ ਬਲੈਕਮੇਲ ਕਰਦੇ ਹੋਏ ਕਿਹਾ, ਜਾਂ ਵਿਆਹ ਲਈ ਹਾਂ ਕਰ ਦੇ, ਨਹੀਂ ਤੇ ਮੈਂ ਅੱਜ ਜ਼ਹਿਰ ਖਾ ਲੈਣਾ ਜਾਂ ਨਹਿਰ 'ਚ ਛਾਲ ਮਾਰ ਦੇਣੀ। ਦੀਪ ਹੋਰ ਹਫਲ ਗਿਆ ਕਿ ਆਹ ਕੀ ਨਵਾਂ ਪੁਆੜਾ ਪਾਉਣ ਲੱਗੀ। ਦੀਪ ਨੂੰ ਗੁੱਸਾ ਆਇਆ ਤਾਂ ਦੀਪ ਨੇ ਕਿਰਨ ਦੇ ਚਪੇੜ ਕੱਢ ਮਾਰੀ, ਪਰ ਫਿਰ ਵੀ ਕਿਰਨ ਟਸ ਤੋਂ ਮਸ ਨਾ ਹੋਈ। ਦੀਪ ਨੇ ਸਮਝਦਾਰੀ ਤੋਂ ਕੰਮ ਲੈ ਕਿਰਨ ਨੂੰ ਹਾਂ ਕਰ ਦਿੱਤੀ ਤਾਂ ਕਿ ਉਸ ਨੂੰ ਇੱਕ ਵਾਰੀ ਸਹੀ ਸਲਾਮਤ ਘਰ ਭੇਜ ਦਿੱਤਾ ਜਾਵੇ ਅਤੇ ਇਸ ਮੁਸੀਬਤ 'ਚੋਂ ਨਿਕਲਣ ਲਈ ਕੋਈ ਪੁਖਤਾ ਹੱਲ ਲੱਭਿਆ ਜਾਵੇ। ਦੀਪ ਦੇ ਮੂੰਹੋਂ ਹਾਂ ਸੁਣ ਕੇ ਕਿਰਨ ਘਰ ਜਾਣ ਲਈ ਤਿਆਰ ਹੋ ਗਈ। ਕਿਰਨ ਆਪਣੇ ਘਰ ਨੂੰ ਚਲੀ ਗਈ ਅਤੇ ਦੀਪ ਹੋਟਲ ਆ ਗਿਆ। ਕਿਰਨ ਜਦ ਘਰ ਪਹੁੰਚੀ ਤਾਂ ਉਸ ਦੇ ਪਾਪਾ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਿੰਡ 'ਚੋਂ ਕਿਸੇ ਨੇ ਕਿਰਨ ਨੂੰ ਦੀਪ ਨਾਲ ਦੇਖ ਲਿਆ ਸੀ ਅਤੇ ਕਿਰਨ ਦੇ ਘਰ ਜਾ ਕੇ ਦੱਸ ਦਿੱਤਾ। ਕਿਰਨ ਦੇ ਮੰਮੀ ਵੀ ਇਸ ਰਿਸ਼ਤੇ ਦੇ ਹੱਕ ਵਿੱਚ ਸਨ, ਪਰ ਪਾਪਾ ਸਖਤ ਵਿਰੋਧੀ। 2-3 ਦਿਨ ਬਾਅਦ ਕਿਸੇ ਨੇ ਫੋਨ ਕਰਕੇ ਦੀਪ ਨੂੰ ਸਾਰੀ ਗੱਲ ਦੱਸੀ। ਦੀਪ ਬਿਨਾਂ ਸੋਚੇ ਸਮਝੇ ਕਿਰਨ ਦੇ ਘਰ ਪਹੁੰਚ ਗਿਆ। ਦੀਪ ਨੇ ਸਭ ਨੂੰ ਬਿਠਾ ਕੇ ਸਾਫ਼ ਕਹਿ ਦਿੱਤਾ ਕਿ ਮੇਰੇ ਮਨ ਵਿੱਚ ਅਜਿਹਾ ਕੁਝ ਨਹੀਂ। ਹਾਂ, ਕਿਰਨ ਦੇ ਬੁਲਾਉਣ ਉੱਤੇ ਮਿਲਣ ਆਇਆ ਸੀ, ਪਰ ਜਿਸ ਤਰ੍ਹਾਂ ਤੁਸੀਂ ਸਮਝ ਰਹੇ ਹੋ ਉਸ ਤਰ੍ਹਾਂ ਦਾ ਮੇਰਾ ਕੋਈ ਇਰਾਦਾ ਨਹੀਂ। ਦੀਪ ਨੂੰ ਉਸ ਦਿਨ ਪਤਾ ਲੱਗਾ ਕਿ ਕਿਰਨ ਉਸ ਦੇ ਲਈ ਆਪਣੇ ਪਿਤਾ ਦੀ ਕੁੱਟਮਾਰ ਤੱਕ ਸਹਿਣ ਕਰ ਰਹੀ, ਪਰ ਫਿਰ ਵੀ ਆਪਣੇ ਫੈਸਲੇ ਉੱਤੇ ਅੜੀ ਹੋਈ। ਵਾਪਸ ਆ ਕੇ ਵੀ ਦੀਪ ਨੂੰ ਇਹ ਗੱਲ ਖਟਕਦੀ ਰਹਿੰਦੀ ਕਿ ਇਹ ਕੁੜੀ ਮੇਰੇ ਲਈ ਕੁੱਟ ਖਾ ਰਹੀ, ਪਰ ਮੈਂ ਕਦੇ ਉਸ ਨੂੰ ਸਮਝਿਆ ਹੀ ਨਹੀਂ। ਦੀਪ ਨੂੰ ਆਪਣੇ ਕੀਤੇ ਉੱਤੇ ਬਹੁਤ ਪਛਤਾਵਾ ਹੁੰਦਾ। ਪਛਤਾਵੇ ਦੀ ਅੱਗ ਵਿੱਚ ਝੁਲਸਿਆ ਦੀਪ ਨਸ਼ੇ ਦੀ ਦਲਦਲ ਵਿੱਚੋਂ ਦਿਨ ਰਾਤ ਧੱਸਦਾ ਜਾ ਰਿਹਾ ਸੀ। ਦੀਪ ਨੂੰ ਨਸ਼ੇ ਦੀ ਐਸੀ ਭੈੜੀ ਲਤ ਲੱਗੀ ਕਿ ਉਸ ਨੂੰ ਦਿਨ ਰਾਤ ਦੀ ਖਬਰ ਹੀ ਨਾ ਰਹੀ।
ਜ਼ਿਆਦਾ ਨਸ਼ਾ ਕਰਨ ਕਰਕੇ ਕੁਝ ਦਿਨਾਂ ਬਾਅਦ ਦੀਪ ਬਿਮਾਰ ਪੈ ਗਿਆ। ਨਸ਼ੇ ਨੇ ਦੀਪ ਦੇ ਸਰੀਰ ਉੱਪਰ ਕਾਫੀ ਬੁਰਾ ਪ੍ਰਭਾਵ ਛੱਡਿਆ। ਡਾਕਟਰ ਨੇ ਦੀਪ ਨੂੰ ਅਫੀਮ, ਸਮੈਕ ਵਰਗੇ ਭਿਆਨਕ ਨਸ਼ਿਆਂ ਤੋਂ ਵਰਜਿਆ, ਪਰ ਦੀਪ ਨੇ ਡਾਕਟਰ ਦੀ ਗੱਲ ਨਾ ਮੰਨਦੇ ਹੋਏ ਚੋਰੀਓਂ ਨਸ਼ਾ ਕਰਨ ਜਾਣਾ। ਨਸ਼ਾ ਕਰਨ ਉਪਰੰਤ ਹੀ ਦੀਪ ਨੂੰ ਉਲਟੀਆਂ ਆਉਣ ਲੱਗਦੀਆਂ ਅਤੇ ਫਿਰ ਬੁਖਾਰ ਆ ਜਾਂਦਾ, ਚਿਹਰਾ ਲਾਲ ਹੋ ਜਾਂਦਾ। ਕਈ ਕਈ ਦਿਨ ਦੀਪ ਦਾ ਸਰੀਰ ਟੁੱਟਿਆ ਰਹਿੰਦਾ। ਆਖਿਰ ਦੀਪ ਨੂੰ ਡਾਕਟਰ ਦੀ ਗੱਲ ਮੰਨਦੇ ਹੋਏ ਨਸ਼ਾ ਛੱਡਣਾ ਪਿਆ। ਦੀਪ ਨੇ ਸ਼ਰਾਬ ਨੂੰ ਛੱਡ ਕੇ ਬਾਕੀ ਸਾਰੇ ਨਸ਼ੇ ਛੱਡਣ ਦਾ ਮਨ ਬਣਾ ਲਿਆ। ਸ਼ੁਰੂ ਵਿੱਚ ਬਹੁਤ ਔਖਾ ਲੱਗਾ, ਪਰ ਦੀਪ ਨੇ ਖੁਦ ਨੂੰ ਫਿਰ ਜਿੰਮ ਨਾਲ ਜੋੜ ਲਿਆ ਅਤੇ ਚੰਗੀ ਖੁਰਾਕ ਖਾਣੀ ਸ਼ੁਰੂ ਕਰ ਦਿੱਤੀ। ਬਹੁਤ ਵਾਰ ਦੀਪ ਦੇ ਮਨ ਵਿੱਚ ਖਿਆਲ ਆਉਂਦਾ ਕਿ ਮਹਾਂਪੁਰਸ਼ਾਂ ਨੇ ਇਸ ਵਾਰ ਮਿਲਣ ਸਮੇਂ ਬੁਰੇ ਕੰਮਾਂ ਤੋਂ ਤੋਬਾ ਕਰਨ ਦੀ ਝਾੜ ਪਾਈ ਸੀ। ਸ਼ਾਇਦ ਇਹ ਸਭ ਇਸੇ ਕਰਕੇ ਹੀ ਹੋਇਆ ਜੋ ਹੁਣ ਮੈਂ ਹੌਲੀ-ਹੌਲੀ ਨਸ਼ਾ ਛੱਡ ਗਿਆ। ਮਨ ਹੀ ਮਨ ਦੀਪ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਨਾ ਥੱਕਦਾ, ਕਿਉਂਕਿ ਹੁਣ ਦੀਪ ਨੇ ਆਪਣੇ ਨਾਲ ਨਸ਼ਾ ਕਰਨ ਵਾਲਿਆਂ ਦੀ ਹਾਲਤ ਵੇਖ ਲਈ ਸੀ, ਜੋ ਉਹਨਾਂ ਨਾਲ ਮਿਲ ਕੇ ਨਸ਼ਾ ਕਰਦੇ ਸਮੇਂ ਕਦੇ ਦੀਪ ਦੇ ਧਿਆਨ 'ਚ ਵੀ ਨਹੀਂ ਸੀ। ਦੀਪ ਸੋਚਦਾ ਸੀ ਕਿ ਮੈਂ ਵੀ ਇਹਨਾਂ ਨਾਲ ਮਿਲ ਕੇ ਨਸ਼ਾ ਕਰਦਾ ਸੀ, ਜੋ ਪਤਾ ਨਹੀਂ ਕਿੰਨੇ ਕਿੰਨੇ ਦਿਨ ਨਹਾਉਂਦੇ ਵੀ ਨਹੀਂ ਸਨ। ਦੀਪ ਦਾ ਮਨ ਦੁਖੀ ਹੁੰਦਾ ਕਿ ਨਸ਼ਾ ਕਰਨ ਲਈ ਅਸੀਂ ਕਿਸੇ ਵੀ ਗੰਦਗੀ ਭਰੀ ਜਗ੍ਹਾ ਵੀ ਬੈਠ ਜਾਂਦੇ ਸੀ। ਇਹ ਸਭ ਗੱਲਾਂ ਸੋਚ ਦੀਪ ਨੂੰ ਨਸ਼ੇ ਕਰਨ ਵਾਲੀ ਹਾਲਤ ਤੋਂ ਕਚੈਨ ਆਉਣ ਲੱਗਦੀ। ਪਰ ਹੁਣ ਦੀਪ ਅਫੀਮ, ਸਮੈਕ ਵਰਗੇ ਨਸ਼ਿਆਂ ਨੂੰ ਬਿਲਕੁਲ ਤਿਆਗ ਕੇ ਆਪਣੀ ਸਿਹਤ ਵੱਲ ਧਿਆਨ ਦੇਣ ਲੱਗਾ। ਇੱਕ ਦਿਨ ਜਿੰਮ ਤੋਂ ਹੋਟਲ ਵਾਪਸ ਆ ਦੀਪ ਆਪਣੇ ਕੰਮਾਂ ਵਿੱਚ ਵਿਅਸਤ ਹੋ ਗਿਆ। ਹੋਟਲ ਦੇ ਬਾਹਰ ਅਕਸਰ ਹੀ ਨਸ਼ੇ ਕਰਨ ਵਾਲੇ ਮੁੰਡਿਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਉਹ ਟਾਹਣੀਆਂ ਬਣਾ ਕੇ ਨਸ਼ਾ ਕਰਦੇ ਰਹਿੰਦੇ। ਦੀਪ ਵੀ ਕਦੇ ਇਸ ਟਾਹਣੀ ਦਾ ਹਿੱਸਾ ਹੁੰਦਾ ਸੀ, ਪਰ ਹੁਣ ਨਸ਼ਾ ਛੱਡ ਦੇਣ ਕਰਕੇ ਦੀਪ ਟਾਹਣੀ ਤੋਂ ਦੂਰੀ ਹੀ ਬਣਾਈ ਰੱਖਦਾ ਸੀ। ਇੱਕ ਦਿਨ ਇੱਕ ਮੁੰਡੇ ਨੇ ਹੋਟਲ ਦੇ ਬਾਹਰ ਹੀ ਨਸ਼ੇ ਦੀ ਜ਼ਿਆਦਾ ਡੋਜ਼ ਲੈ ਲਈ। ਉਸ ਦੇ ਦੋਸਤ ਡਰਦੇ ਹੋਏ ਉਸ ਤੜਫਦੇ ਮੁੰਡੇ ਨੂੰ ਉੱਥੇ ਛੱਡ ਕੇ ਭੱਜ ਗਏ। ਰਾਹਗੀਰਾਂ ਦਾ ਰੌਲਾ ਸੁਣ ਸਾਰੇ ਹੋਟਲ ਵਿੱਚੋਂ ਬਾਹਰ ਨਿਕਲ ਆਏ ਅਤੇ ਦੀਪ ਨੇ ਗੱਡੀ ਵਾਲੇ ਮੁੰਡੇ ਨੂੰ ਫੋਨ ਕਰਕੇ ਜਲਦੀ ਆਉਣ ਲਈ ਕਿਹਾ ਤਾਂ ਕਿ ਉਸ ਮੁੰਡੇ ਨੂੰ ਜਲਦੀ ਹਸਪਤਾਲ ਪਹੁੰਚਾਇਆ ਜਾ ਸਕੇ। ਪਰ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਉਹ ਮੁੰਡਾ ਦੀਪ ਅਤੇ ਸੜਕ ਉੱਪਰ ਇਕੱਠੀ ਹੋਈ ਭੀੜ ਸਾਹਮਣੇ ਤੜਫ-ਤੜਫ ਕੇ ਮਰ ਗਿਆ। ਪਤਾ ਲੱਗਣ ਉੱਤੇ ਪਰਿਵਾਰ ਵਾਲੇ ਲਾਸ਼ ਲੈਣ ਆਏ, ਜੋ ਕਿ ਇੱਕ ਬਿਰਧ ਮਾਂ ਸੀ। ਪੁੱਤ ਦੀ ਲਾਸ਼ ਦੇਖ ਧਾਹਾਂ ਮਾਰ ਰੋਈ। ਉਸ ਦੇ ਕਿਰਨਿਆਂ ਨੂੰ ਸੁਣ ਉੱਥੇ ਖੜ੍ਹੇ ਹਰ ਵਿਅਕਤੀ ਦੀ ਅੱਖ ਨਮ ਹੋ ਗਈ। ਉਸ ਰਾਤ ਦੀਪ ਨੂੰ ਨੀਂਦ ਨਾ ਆਈ। ਪਤਾ ਨਹੀਂ ਕਿਉਂ ਰਹਿ ਰਹਿ ਕੇ ਵਿਰਲਾਪ ਕਰਦੀ ਬਜ਼ੁਰਗ ਮਾਂ ਦੀਪ ਦੀਆਂ ਅੱਖਾਂ ਸਾਹਮਣੇ ਵਾਰ-ਵਾਰ ਆ ਰਹੀ ਸੀ। ਦੀਪ ਨੂੰ ਆਪਣਾ ਧਿਆਨ ਕੰਮ ਉੱਤੇ ਲਗਾਉਣ ਦੇ ਬਾਵਜੂਦ ਵੀ ਇਹ ਘਟਨਾ ਭੁੱਲ ਨਹੀਂ ਸੀ ਰਹੀ। 10-15 ਦਿਨ ਬੀਤ ਜਾਣ ਉਪਰੰਤ ਵੀ ਦੀਪ ਦਾ ਮਨ ਉਸ ਘਟਨਾ ਨੂੰ ਭੁੱਲ ਨਹੀਂ ਸਕਿਆ। ਦੀਪ ਨੇ ਮਨ ਬਣਾ ਲਿਆ ਕਿ ਮੈਂ ਆਪਣੇ ਦੋਸਤਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਰੋਕਣਾ। ਦੀਪ ਨੇ ਨਸ਼ਾ ਕਰਨ ਵਾਲੇ ਮੁੰਡਿਆਂ ਦੇ ਪਰਿਵਾਰਾਂ ਨਾਲ ਰਾਬਤਾ ਬਣਾਉਣਾ ਸ਼ੁਰੂ ਕਰ ਦਿੱਤਾ। ਕੁਝ ਕੁ ਪਰਿਵਾਰਾਂ ਨੇ ਦੀਪ ਦਾ ਸਾਥ ਦਿੱਤਾ ਅਤੇ ਕੁਝ ਪਰਿਵਾਰਾਂ ਨੇ ਦੀਪ ਨੂੰ ਬੁਰਾ ਭਲਾ ਕਹਿ ਕੇ ਆਪਣੇ ਕੰਮ ਨਾਲ ਮਤਲਬ ਰੱਖਣ ਲਈ ਕਿਹਾ।
ਪਰਿਵਾਰਾਂ ਤੋਂ ਬਾਅਦ ਦੀਪ ਨੇ ਨਸ਼ਾ ਕਰਨ ਵਾਲੇ ਦੋਸਤ ਮੁੰਡਿਆਂ ਦਾ ਮਨ ਟਟੋਲਣ ਦੀ ਕੋਸ਼ਿਸ਼ ਕੀਤੀ ਤਾਂ ਕਿ ਪਤਾ ਲੱਗ ਸਕੇ ਕਿੰਨੇ ਕੁ ਮੁੰਡੇ ਇਸ ਦਲਦਲ 'ਚੋਂ ਨਿਕਲਣਾ ਚਾਹੁੰਦੇ। ਜੋ ਮੁੰਡੇ ਨਸ਼ਾ ਛੱਡਣਾ ਚਾਹੁੰਦੇ ਸੀ, ਦੀਪ ਨੇ ਡਾਕਟਰਾਂ ਤੋਂ ਉਹਨਾਂ ਦੀ ਕੌਂਸਲਿੰਗ ਕਰਵਾਈ ਅਤੇ ਉਹਨਾਂ ਨੂੰ ਕੁਝ ਦਿਨਾਂ ਲਈ ਨਸ਼ਾ ਛੁਡਾਊ ਕੇਂਦਰ ਭੇਜ ਦਿੱਤਾ ਗਿਆ। ਬੇਸ਼ੱਕ ਦੀਪ ਨਸ਼ਾ ਛੁਡਾ ਕੇ ਮੁੰਡਿਆਂ ਦੀ ਜ਼ਿੰਦਗੀ ਬਚਾਉਣ ਲਈ ਜੱਦੋ-ਜਹਿਦ ਕਰ ਰਿਹਾ ਸੀ, ਪਰ ਨਾਲ ਹੀ ਆਸ-ਪਾਸ ਦੇ ਲੋਕ ਦੀਪ ਦੇ ਇਸ ਕੰਮ ਉੱਪਰ ਤਰ੍ਹਾਂ-ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਸੀ ਕਿ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਅੱਜ ਲੋਕਾਂ ਨੂੰ ਅੱਗੇ ਲਾਈ ਫਿਰਦਾ, ਅਖੇ ਨਸ਼ਾ ਛੁਡਾਉਣਾ, ਕਦੇ ਗਰਕ ਜਾਣਾ, ਖੁਦ ਸਾਰਾ ਦਿਨ ਇਸੇ ਨਸ਼ੇ 'ਚ ਗੁਲਤਾਨ ਹੋਇਆ ਰਹਿੰਦਾ ਸੀ। ਲੋਕਾਂ ਮੂੰਹੋਂ ਕੁੜੱਤਣ ਭਰੀਆਂ ਗੱਲਾਂ ਸੁਣ ਦੀਪ ਨੂੰ ਗੁੱਸਾ ਤਾਂ ਬਹੁਤ ਆਉਂਦਾ, ਪਰ ਉਹ ਗੁੱਸੇ ਨੂੰ ਪੀ ਜਾਂਦਾ ਕਿਉਂਕਿ ਲੋਕ ਸੱਚ ਹੀ ਤਾਂ ਕਹਿੰਦੇ ਸੀ। ਫਿਰ ਵੀ ਦੀਪ ਹਿੰਮਤ ਨਹੀਂ ਹਾਰਦਾ, ਸਗੋਂ ਨਸ਼ਾ ਛੱਡਣ ਵਾਲੇ ਮੁੰਡਿਆਂ ਦੀ ਵਧੀਆ ਖੁਰਾਕ ਦਾ ਸਾਰਾ ਖਰਚਾ ਖੁਦ ਚੁੱਕਦਾ। ਹਰ ਰੋਜ਼ ਉਹਨਾਂ ਮੁੰਡਿਆਂ ਲਈ ਦੁੱਧ, ਦਹੀਂ, ਜੂਸ, ਫਲ ਆਦਿ ਸਭ ਕੁਝ ਪਹੁੰਚਦਾ ਕਰਦਾ। ਕੁਝ ਮਹੀਨਿਆਂ ਬਾਅਦ ਸਾਰੇ ਨਸ਼ੇ ਦੀ ਦਲਦਲ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਤਾਂ ਸਭ ਨੇ ਮਿਲ ਕੇ ਜਿੰਮ ਲਗਾਉਣ ਦਾ ਪੱਕਾ ਸਮਾਂ ਤੈਅ ਕਰ ਲਿਆ। ਕੁਝ ਸਮਾਂ ਜਿੰਮ ਲਗਾਉਣ 'ਤੇ ਦੀਪ ਨੂੰ ਪਤਾ ਲੱਗਾ ਕਿ 6 ਮੁੰਡੇ ਤਾਂ ਨਸ਼ਾ ਬਿਲਕੁਲ ਛੱਡ ਗਏ, ਪਰ ਦੂਜੇ ਅਜੇ ਵੀ ਮੌਕਾ ਦੇਖ ਕੇ ਦਾਅ ਲਾ ਜਾਂਦੇ। ਦੀਪ ਪਰੇਸ਼ਾਨੀ 'ਚ ਬੈਠਾ ਹੀ ਸੀ ਕਿ ਦੀਪ ਨੂੰ ਘਰੋਂ ਫੋਨ ਆਉਂਦਾ ਅਤੇ ਜਲਦੀ ਘਰ ਆਉਣ ਲਈ ਕਿਹਾ ਜਾਂਦਾ। ਦੀਪ ਅਗਲੇ ਦਿਨ ਘਰ ਜਾਂਦਾ ਤਾਂ ਦੇਖਦਾ ਕਿ ਉਸਦੇ ਪਾਪਾ ਸਿੰਗਾਪੁਰ ਤੋਂ ਵਾਪਸ ਆ ਚੁੱਕੇ ਸੀ ਅਤੇ ਗੁੱਸੇ 'ਚ ਲਾਲ ਹੋਏ ਬੈਠੇ ਸੀ। ਦੀਪ ਨੇ ਨਮਸਤੇ ਬੁਲਾਈ ਅਤੇ ਬੈਠ ਗਿਆ। ਦੀਪ ਦੇ ਪਾਪਾ ਨੇ ਦੀਪ ਨੂੰ ਕਿਰਨ ਬਾਰੇ ਪੁੱਛਿਆ ਤਾਂ ਦੀਪ ਹੈਰਾਨ ਹੋਇਆ, ਉਹਨਾਂ ਦੇ ਮੂੰਹ ਵੱਲ ਦੇਖਦਾ ਰਹਿ ਗਿਆ। ਇਹਨਾਂ ਨੂੰ ਕਿੱਦਾਂ ਪਤਾ ਲੱਗਾ? ਦੀਪ ਨੇ ਸਾਰੀ ਹੱਡ ਬੀਤੀ ਸਾਫ਼ ਦੱਸ ਦਿੱਤੀ, ਪਰ ਪਰਿਵਾਰ ਦੇ ਕਿਸੇ ਇੱਕ ਵੀ ਮੈਂਬਰ ਨੇ ਦੀਪ ਉੱਪਰ ਵਿਸ਼ਵਾਸ ਨਾ ਕੀਤਾ। ਦੀਪ ਨੇ ਪੁੱਛਿਆ, ਗੱਲ ਤਾਂ ਦੱਸੋ ਕੀ ਹੋਈ? ਮੇਰਾ ਕੀ ਕਸੂਰ ਹੈ? ਮੈਂ ਤਾਂ ਉਸ ਨੂੰ ਕਦੇ ਵੀ ਇਸ ਨਜ਼ਰ ਨਾਲ ਨਹੀਂ ਦੇਖਿਆ। ਦੀਪ ਦੀ ਮਾਂ ਨੇ ਉੱਤਰ ਦਿੱਤਾ, ਨਹੀਂ ਦੇਖਿਆ ਤਾਂ ਦੇਖ ਲਏਂਗਾ ਉਸ ਨਜ਼ਰ ਨਾਲ। ਹੁਣ ਤੇਰਾ ਵਿਆਹ ਹੋਣਾ ਉਸ ਨਾਲ, ਕਿਸੇ ਕੰਮ ਕਾਰ ਲੱਗ ਜਾ। ਦੀਪ ਦੇ ਪਾਪਾ ਨੇ ਦੀਪ ਅੱਗੇ ਕੁਝ ਕਾਗਜ਼ ਸੁੱਟ ਕੇ ਦਸਤਖਤ ਕਰਨ ਲਈ ਕਿਹਾ। ਦੀਪ ਨੇ ਪੁੱਛਿਆ ਤਾਂ ਜਵਾਬ ਮਿਲਿਆ, ਬਹੁਤ ਮਨਮਾਨੀਆਂ ਕਰ ਲਈਆਂ, ਹੁਣ ਨਹੀਂ ਤੇਰਾ ਕੋਈ ਮਨਮਾਨੀ ਚੱਲਣੀ। ਇਸ ਸਮੇਂ ਦੀਪ ਦਾ ਅੱਗੇ ਟੋਆ ਪਿੱਛੇ ਖਾਈ ਵਾਲਾ ਹਾਲ ਸੀ। ਚਾਹ ਕੇ ਵੀ ਦੀਪ ਕੋਈ ਫੈਸਲਾ ਲੈਣ ਤੋਂ ਅਸਮਰੱਥ ਸੀ। ਦੀਪ ਸਿੰਗਾਪੁਰ ਜਾਣ ਦੇ ਕਾਗਜ਼ ਭਰ ਦਿੱਤੇ ਗਏ। ਘਰ ਦਾ ਮਾਹੌਲ ਕਾਫੀ ਵਿਗੜ ਚੁੱਕਿਆ ਸੀ। ਪਾਪਾ ਤੋਂ ਡਰਦਾ ਦੀਪ ਵਾਪਸ ਹੋਟਲ ਜਾਣ ਦਾ ਨਾਮ ਵੀ ਨਾ ਲੈ ਸਕਿਆ। ਦੀਪ ਨੂੰ ਕਿਰਨ ਉੱਤੇ ਬਹੁਤ ਗੁੱਸਾ ਆਉਂਦਾ, ਪਰ ਅਗਲੇ ਹੀ ਪਲ ਦੀਪ ਦਾ ਮਨ ਪਿਘਲ ਜਾਂਦਾ ਕਿ ਉਹ ਮੇਰੇ ਲਈ ਕਿੰਨਾ ਕੁਝ ਸਹਿ ਰਹੀ। ਦੀਪ ਸੋਚਦਾ, ਅੱਜ ਨਹੀਂ ਤਾਂ ਕੱਲ੍ਹ ਵਿਆਹ ਕਰਵਾਉਣਾ ਹੀ ਹੈ, ਫਿਰ ਕਿਰਨ ਨਾਲ ਕਰਵਾਉਣ 'ਚ ਕੀ ਹਰਜ। ਦੀਪ ਅਜੇ ਇਸੇ ਉਧੇੜ-ਬੁਣ 'ਚ ਹੀ ਉਲਝਿਆ ਪਿਆ ਸੀ ਕਿ ਦੀਪ ਦਾ ਵੀਜ਼ਾ ਆ ਗਿਆ। ਦੀਪ ਦੇ ਪਾਪਾ ਨੇ ਜਲਦੀ ਟਿਕਟ ਕਟਾ ਲਈ ਤਾਂ ਕਿ ਦੀਪ ਨੂੰ ਜਲਦੀ ਤੋਂ ਜਲਦੀ ਸਿੰਗਾਪੁਰ ਭੇਜਿਆ ਜਾ ਸਕੇ। ਟਿਕਟ ਆਉਣ ਮਗਰੋਂ ਦੀਪ ਦਾ ਮਨ ਕੀਤਾ ਕਿ ਮਹਾਂਪੁਰਸ਼ਾਂ ਨੂੰ ਮਿਲ ਆਵਾਂ। ਦੀਪ ਮਹਾਂਪੁਰਸ਼ਾਂ ਕੋਲ ਗਿਆ ਤੇ ਉਦਾਸ ਜਿਹਾ ਹੋ ਕੇ ਬੈਠ ਗਿਆ। ਮਹਾਂਪੁਰਸ਼ਾਂ ਚਿਹਰੇ ਪੜ੍ਹਦਿਆਂ ਪੁੱਛਿਆ, ਕੀ ਗੱਲ? ਜੋ ਵੀ ਗੱਲ ਮਨ 'ਚ ਹੈ ਦੱਸ। ਦੀਪ ਸਾਰੀ ਹੱਡ ਬੀਤੀ ਦੱਸ ਦਿੰਦਾ ਕਿ ਮਹਾਰਾਜ ਜੀ, ਮੇਰਾ ਮਨ ਕੁਝ ਵੀ ਕਰਨ ਦੀ ਹਾਮੀ ਨਹੀਂ ਭਰਦਾ। ਮੈਂ ਅਜੇ ਨਾ ਕਰਨ ਮੈਂ ਅਜੇ ਨਾ ਕਿਰਨ ਨਾਲ ਵਿਆਹ ਕਰਵਾ ਸਕਦਾ। ਮੇਰਾ ਮਨ ਸਿੰਗਾਪੁਰ ਜਾਣ ਨੂੰ ਵੀ ਨਹੀਂ ਕਰਦਾ। ਮੈਂ ਇੰਗਲੈਂਡ ਜਾਣਾ ਚਾਹੁੰਦਾ। ਮੇਰੀ ਇੱਕ ਦੋਸਤ ਨਾਲ ਗੱਲ ਹੋ ਚੁੱਕੀ। ਦੀਪ ਲਗਾਤਾਰ ਬੋਲਦਾ ਜਾ ਰਿਹਾ ਸੀ। ਮਹਾਰਾਜ ਜੀ, ਪਰ ਮੈਂ ਆਪਣੇ ਪਾਪਾ ਅਤੇ ਕਿਰਨ ਦੀ ਵਜ੍ਹਾ ਕਰਕੇ ਚੁੱਪ ਹਾਂ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਮੇਰੀ ਜ਼ਿੰਦਗੀ 'ਚ ਜੋ ਵੀ ਆਇਆ, ਉਹ ਸਿਰਫ ਆਪਣੀ ਮਰਜ਼ੀ ਕਰਕੇ ਹੀ ਚਲਾ ਜਾਂਦਾ, ਪਰ ਕੋਈ ਇਹ ਕਿਉਂ ਨਹੀਂ ਜਾਣਨਾ ਚਾਹੁੰਦਾ ਕਿ ਮੇਰੇ ਮਨ ਵਿੱਚ ਕੀ ਹੈ। ਇੰਨਾ ਬੋਲਦੇ ਦੀਪ ਦਾ ਗੱਚ ਭਰ ਆਇਆ। ਦੀਪ ਨੇ ਆਪਣੇ ਹੰਝੂ ਲੁਕਾ ਕੇ ਮਹਾਰਾਜ ਤੋਂ ਆਪਣੇ ਦੁਆਰਾ ਕੀਤੇ ਕੰਮਾਂ ਦੀ ਮਾਫ਼ੀ ਮੰਗੀ ਅਤੇ ਖੁਦ ਨੂੰ ਬੇਵੱਸ ਮਹਿਸੂਸ ਕਰਦਾ ਦੀਪ ਵਾਪਸ ਨੂੰ ਤੁਰ ਪਿਆ। ਅਜੇ ਕੁਝ ਕਦਮ ਚੱਲਿਆ ਹੀ ਸੀ ਕਿ ਦੀਪ ਨੂੰ ਮਹਾਂਪੁਰਸ਼ਾਂ ਦਾ ਵੱਡਾ ਭਰਾ ਮਿਲ ਗਿਆ, ਜਿਸ ਦਾ ਦੀਪ ਨਾਲ ਗਹਿਰਾ ਲਗਾਵ ਸੀ। ਉਹ ਵੀ ਦੀਪ ਨੂੰ ਬਹੁਤ ਪਿਆਰ ਕਰਦਾ ਸੀ। ਉਸ ਨੇ ਦੀਪ ਨੂੰ ਉਤਰੇ ਹੋਏ ਚਿਹਰੇ ਪਿੱਛੇ ਛੁਪੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਦੀਪ ਦੇ ਲੰਬੇ ਸਮੇਂ ਤੋਂ ਰੋਕੇ ਹੰਝੂ ਆਪ ਮੁਹਾਰੇ ਵਹਿ ਤੁਰੇ। ਦੀਪ ਨੇ ਦੱਸਿਆ ਕਿ ਜੋ ਮੈਂ ਨਹੀਂ ਕਰਨਾ ਚਾਹੁੰਦਾ, ਉਹੀ ਕਰਨ ਲਈ ਮਜਬੂਰ ਹੋ ਗਿਆ ਹਾਂ। ਮੇਰੀ ਹਾਲਤ ਨੂੰ ਕੋਈ ਸਮਝ ਨਹੀਂ ਰਿਹਾ ਕਿ ਮੇਰੇ ਉੱਪਰ ਕੀ ਗੁਜ਼ਰ ਰਹੀ। ਮਹਾਰਾਜ ਮੇਰੀ ਹਾਲਤ ਜਾਣਦੇ ਹੋਏ ਮੇਰੇ ਹੱਕ 'ਚ ਵੀ ਹਨ, ਪਰ ਮੇਰੀਆਂ ਗਲਤੀਆਂ ਕਰਕੇ ਉਹ ਵੀ ਕੁਝ ਨਹੀਂ ਬੋਲ ਰਹੇ। ਹੁਣ ਮੈਂ ਇਕੱਲਾ ਪਾਪਾ ਨੂੰ ਕੁਝ ਵੀ ਸਮਝਾ ਨਹੀਂ ਸਕਦਾ, ਕਿਉਂਕਿ ਉਹ ਮੇਰੀ ਗੱਲ ਸੁਣਨ ਨੂੰ ਰਾਜ਼ੀ ਹੀ ਨਹੀਂ ਹਨ। ਮਹਾਂਪੁਰਸ਼ਾਂ ਦੇ ਵੱਡੇ ਭਰਾ ਨੇ ਸਾਰੀ ਦਰਦ ਕਹਾਣੀ ਸੁਣ ਦੀਪ ਨੂੰ ਹੌਸਲਾ ਦਿੰਦੇ ਕਿਹਾ, ਐਵੇਂ ਮਨ ਨਾ ਹੌਲਾ ਕਰ, ਦਲੇਰ ਬਣ। ਹੋ ਸਕਦਾ ਤੇਰੇ ਸਿੰਗਾਪੁਰ ਜਾਣ ਵਿੱਚ ਹੀ ਤੇਰੀ ਭਲਾਈ ਹੋਵੇ। ਕੁਝ ਚੰਗਾ ਵੀ ਲਿਖਿਆ ਹੋ ਸਕਦਾ ਜੋ ਮਹਾਂਪੁਰਸ਼ ਚੁੱਪੀ ਧਾਰ ਕੇ ਬੈਠੇ ਹਨ। ਮਹਾਰਾਜਾ ਦੇ ਵੱਡੇ ਭਰਾ ਦੀਆਂ ਗੱਲਾਂ ਸੁਣ ਦੀਪ ਦਾ ਡੋਲੇ ਖਾਂਦਾ ਮਨ ਟਿਕਾਣੇ ਆ ਗਿਆ। ਦੀਪ ਨੂੰ ਵੀ ਆਸ ਬੱਝ ਗਈ ਕਿ ਹੋ ਸਕਦਾ ਸੱਚੀ ਕੁਝ ਚੰਗਾ ਹੋ ਜਾਵੇ। ਇਸੇ ਉਮੀਦ ਵਿੱਚ ਦੀਪ ਨੇ ਦਿੱਲੀ ਤੋਂ ਸਿੰਗਾਪੁਰ ਦੀ ਉਡਾਨ ਭਰ ਲਈ। ਸਿੰਗਾਪੁਰ ਪਹੁੰਚਦੇ ਹੀ ਦੀਪ ਏਅਰਪੋਰਟ ਤੋਂ ਬਾਹਰ ਨਿਕਲ ਕੇ ਇੱਧਰ-ਉੱਧਰ ਦੇਖਣ ਲੱਗਾ। ਇੱਕ ਆਦਮੀ ਕੋਲ ਦੀਪ ਦੀ ਫੋਟੋ ਸੀ ਜੋ ਕੰਪਨੀ ਵਾਲਿਆਂ ਨੇ ਭੇਜਿਆ ਸੀ। ਦੀਪ ਉਸ ਦੇ ਨਾਲ ਤੁਰ ਪਿਆ। ਦੀਪ ਦੇ ਖਾਣ-ਪੀਣ ਅਤੇ ਰਹਿਣ-ਸਹਿਣ ਆਦਿ ਦਾ ਸਾਰਾ ਪ੍ਰਬੰਧ ਕੰਪਨੀ ਦੁਆਰਾ ਹੀ ਕੀਤਾ ਗਿਆ ਸੀ। ਦੀਪ ਨੇ ਕਮਰੇ 'ਚ ਪਹੁੰਚ ਕੇ ਸਮਾਨ ਰੱਖਿਆ ਅਤੇ ਬੈਠ ਗਿਆ। ਫਿਰ ਦੀਪ ਨਹਾ ਕੇ ਲੇਟ ਗਿਆ ਅਤੇ ਥੱਕਿਆ ਹੋਣ ਕਰਕੇ ਜਲਦੀ ਹੀ ਦੀਪ ਨੂੰ ਨੀਂਦ ਆ ਗਈ। ਪਰ ਜਦ 3-4 ਘੰਟੇ ਬਾਅਦ ਦੀਪ ਸੌ ਕੇ ਉੱਠਿਆ ਤਾਂ ਆਸ-ਪਾਸ ਦਾ ਮਾਹੌਲ ਦੇਖ ਕੇ ਹੈਰਾਨ ਹੋ ਗਿਆ। ਦੀਪ ਦੇ ਚਿਹਰੇ ਉੱਤੇ ਇੱਕ ਰੰਗ ਆਵੇ ਅਤੇ ਇੱਕ ਜਾਵੇ। ਦੀਪ ਨੇ ਕੋਲ ਬੈਠੇ ਮੁੰਡੇ ਨੇ ਪੁੱਛਿਆ, ਬਾਈ ਤੁਸੀਂ ਇਸ ਕਮਰੇ 'ਚ ਕਿਵੇਂ? ਉਸਨੇ ਕਿਹਾ, ਕਿਵੇਂ ਦਾ ਕੀ ਮਤਲਬ, ਅਸੀਂ ਇਸੇ ਕਮਰੇ 'ਚ ਹੀ ਰਹਿੰਦੇ। ਦੀਪ ਗੁੰਮਸੁੰਮ ਜਿਹਾ ਹੋ ਕੇ ਬੈਠ ਗਿਆ, ਕਿਉਂਕਿ ਦੀਪ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ। ਜਿਸ ਕਮਰੇ ਨੂੰ ਦੀਪ ਇਕੱਲੇ ਲਈ ਛੋਟਾ ਸਮਝ ਰਿਹਾ ਸੀ, ਦਰਅਸਲ ਉਸ ਛੋਟੇ ਜਿਹੇ ਕਮਰੇ ਵਿੱਚ ਇੱਕ ਜਾਂ ਦੋ ਨਹੀਂ, 12-13 ਜਾਣੇ ਰਹਿੰਦੇ ਸੀ। ਦੀਪ ਨੂੰ ਉਹ ਕਮਰਾ ਘੱਟ ਤੇ ਕੁੱਕੜਾਂ ਵਾਲਾ ਖੁੱਡਾ ਜ਼ਿਆਦਾ ਲੱਗ ਰਿਹਾ ਸੀ। ਦੀਪ ਗਹਿਰੀ ਸੋਚ ਵਿੱਚ ਡੁੱਬ ਗਿਆ। ਇੱਕ ਤਾਂ ਦੀਪ ਦਾ ਪਹਿਲਾਂ ਹੀ ਮਨ ਨਹੀਂ ਸੀ ਸਿੰਗਾਪੁਰ ਆਉਣ ਦਾ ਅਤੇ ਦੂਜਾ ਇੱਦਾਂ ਦਾ ਮਾਹੌਲ ਦੇਖ ਦੀਪ ਦਾ ਦਮ ਘੁੱਟਣ ਲੱਗਾ। ਮਨ ਮਾਰ ਕੇ ਰਾਤ ਦੀ ਰੋਟੀ ਖਾ ਕੇ ਦੀਪ ਸੌ ਗਿਆ। ਅਗਲੇ ਦਿਨ ਦੀਪ ਨੂੰ ਉਸ ਸਟੋਰ 'ਚ ਭੇਜਿਆ ਗਿਆ ਜਿੱਥੇ ਦੀਪ ਨੇ ਸਟੋਰ ਕੀਪਰ ਦਾ ਕੰਮ ਕਰਨਾ ਸੀ। ਕੰਮ ਦੇ ਆਰੇ ਲੱਗ ਕੇ ਦੀਪ ਨੂੰ ਪਤਾ ਨਾ ਲੱਗਦਾ ਕਿ ਦਿਨ ਕਿਵੇਂ ਬੀਤ ਗਿਆ। ਥਕਾਵਟ ਦੀ ਵਜ੍ਹਾ ਕਰਕੇ ਜਲਦੀ ਹੀ ਸੌ ਜਾਂਦਾ। ਇੱਕ ਇੱਕ ਦਿਨ ਕਰਕੇ 6 ਮਹੀਨੇ ਦਾ ਸਮਾਂ ਬਤੀਤ ਹੋ ਗਿਆ। ਇੱਕ ਦਿਨ ਦੀਪ ਨੂੰ ਪੰਜਾਬ ਤੋਂ ਫੋਨ ਆ ਗਿਆ ਤਾਂ ਦੀਪ ਸੁੰਨ ਰਹਿ ਗਿਆ। ਦੀਪ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਦੀਪ ਦਾ ਮਨ ਕਰ ਰਿਹਾ ਸੀ ਕਿ ਉਹ ਉੱਡ ਕੇ ਕੁਝ ਸਮੇਂ ਲਈ ਪੰਜਾਬ ਪਹੁੰਚ ਜਾਵੇ, ਪਰ ਅਜਿਹਾ ਕਰਨਾ ਅਸੰਭਵ ਸੀ।
ਮਹਾਂਪੁਰਸ਼ਾਂ ਦੇ ਚੋਲਾ ਛੱਡਣ ਦੀ ਘਟਨਾ ਨੇ ਦੀਪ ਦੇ ਮਨ ਉੱਪਰ ਗਹਿਰਾ ਅਸਰ ਕੀਤਾ। ਕਈ ਦਿਨ ਬਹੁਤ ਉਦਾਸ ਰਿਹਾ। ਕਈ ਵਾਰ ਕੰਮ ਤੋਂ ਛੁੱਟੀ ਲੈ ਕੇ ਸਭ ਤੋਂ ਚੋਰੀ ਰੋਂਦਾ। ਦੀਪ ਨੂੰ ਮਹਾਂਪੁਰਸ਼ਾਂ ਨਾਲ ਆਖਰੀ ਸਮੇਂ ਦਾ ਮੇਲ ਯਾਦ ਆਉਂਦਾ ਤਾਂ ਉਸ ਦੀ ਭੁੱਬ ਨਿਕਲ ਜਾਂਦੀ। ਰੋਂਦੇ-ਰੋਂਦੇ ਹੀ ਕਹਿੰਦਾ, ਮੈਨੂੰ ਛੱਡ ਕੇ ਜਾਣਾ ਸੀ ਤੇ ਇੰਨੀ ਦੂਰ ਕਿਉਂ ਭੇਜਿਆ? ਮੈਂ ਆਖਰੀ ਸਮੇਂ ਤੁਹਾਨੂੰ ਮਿਲ ਵੀ ਨਹੀਂ ਸਕਿਆ। ਦੀਪ ਬੇਚੈਨ ਰਹਿੰਦਾ ਅਤੇ ਕਦੀ ਕਿਸੇ ਨਾਲ ਗੱਲ ਨਾ ਕਰਦਾ। ਦੀਪ ਨੇ ਖੁਦ ਨੂੰ ਕੰਮ ਵਿੱਚ ਵਿਅਸਤ ਰੱਖਣ ਲਈ ਮੈਨੇਜਰ ਨਾਲ ਗੱਲ ਕਰਕੇ ਹੋਰ ਨੌਕਰੀ ਲੱਭ ਲਈ। ਦੀਪ ਦਿਨ ਸਮੇਂ ਸਟੋਰ ਕੀਪਰ ਦੀ ਨੌਕਰੀ ਕਰਦਾ, ਫਿਰ ਕੁਝ ਸਮਾਂ ਕੱਢ ਕੇ ਕੈਂਡੀ ਪੈਕ ਕਰਨ ਦਾ ਕੰਮ ਕਰ ਆਉਂਦਾ। ਇੱਥੇ ਦੀਪ ਦਾ ਮੇਲ ਦੋ ਤਿੰਨ ਪੰਜਾਬੀ ਮੁੰਡਿਆਂ ਨਾਲ ਹੋਇਆ। ਦੀਪ ਇਹਨਾਂ ਸਭ ਨਾਲ ਜਲਦੀ ਹੀ ਘੁਲ ਮਿਲ ਗਿਆ। ਜ਼ਿੰਦਗੀ ਆਪਣੀ ਚਾਲ 'ਚ ਅੱਗੇ ਵਧਣ ਲੱਗੀ। ਇੱਕ ਦਿਨ ਕੰਮ ਤੋਂ ਵਿਹਲਾ ਹੋ ਕੇ ਦੀਪ ਨੇ ਫੇਸਬੁੱਕ ਓਪਨ ਕੀਤੀ ਤਾਂ ਦੇਖਿਆ ਕਿਰਨ ਦੇ ਕਾਫੀ ਸਾਰੇ ਮੈਸੇਜ ਆਏ ਹੋਏ ਸੀ। ਦੀਪ ਨੇ ਰਿਪਲਾਈ ਕਰ ਦਿੱਤਾ। ਦੀਪ ਨੂੰ ਲੱਗਾ ਕਿ ਜਦ ਕੁਝ ਸਮੇਂ ਬਾਅਦ ਕਿਰਨ ਨਾਲ ਵਿਆਹ ਹੋ ਹੀ ਜਾਣਾ ਤਾਂ ਫਿਰ ਗੱਲ ਕਰਕੇ ਉਸ ਬਾਰੇ ਜਾਣਨ 'ਚ ਕੀ ਹਰਜ ਹੈ। ਹੁਣ ਦੋਹਾਂ 'ਚ ਹਰ ਰੋਜ਼ ਥੋੜ੍ਹੀ ਸਮਾਂ ਗੱਲ ਹੁੰਦੀ। ਦੀਪ ਨੇ ਆਪਣੇ ਦੁੱਖ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਕੀਤਾ ਹੀ ਕਿ ਫਿਰ ਮੁਸੀਬਤ ਨੇ ਦੀਪ ਨੂੰ ਆਪਣੇ ਕਲਾਵੇ 'ਚ ਲੈ ਲਿਆ। ਦੁੱਖਾਂ ਦਾ ਦੀਪ ਨਾਲ ਗਹਿਰਾ ਹੀ ਨਾਤਾ ਜੁੜ ਗਿਆ ਸੀ। ਇੱਥੇ ਦੀਪ ਦਾ ਸਮਾਨ ਚੋਰੀ ਹੋ ਗਿਆ। ਉਸ ਸਮਾਨ ਦੇ ਨਾਲ ਹੀ ਦੀਪ ਦੀ ਕੰਪਨੀ the I card ਵੀ ਚਲਾ ਗਿਆ। I card ਨਾ ਹੋਣ ਕਰਕੇ ਦੀਪ ਨੂੰ ਕੰਪਨੀ ਤੋਂ ਕੱਢ ਦਿੱਤਾ ਗਿਆ। ਦੀਪ ਉਸ ਛੋਟੇ ਜਿਹੇ ਕਮਰੇ ਦੀ ਛੱਤ ਤੋਂ ਵੀ ਵਾਂਝਾ ਹੋ ਗਿਆ। ਭੱਜ ਨੱਸ ਕਰਕੇ ਦੀਪ ਨੇ ਆਸ-ਪਾਸ ਰਹਿਣ ਲਈ ਕਮਰਾ ਲੱਭਿਆ। ਕਮਰਾ ਮਿਲਣ ਉੱਤੇ ਵੀ ਮੁਸ਼ਕਲਾਂ ਹੱਲ ਨਾ ਹੋਈਆਂ, ਸਗੋਂ ਹੋਰ ਗੁੰਝਲਦਾਰ ਹੁੰਦੀਆਂ ਗਈਆਂ। ਪਹਿਲੇ ਜਿੱਥੇ ਕੰਮ ਤੋਂ ਥੱਕੇ ਆਏ ਨੂੰ ਖਾਣਾ ਬਣਿਆ ਬਣਾਇਆ ਮਿਲ ਜਾਂਦਾ ਸੀ, ਉੱਥੇ ਹੁਣ ਨੌਕਰੀ ਲੱਭਣ ਦੇ ਨਾਲ-ਨਾਲ ਖਾਣਾ ਬਣਾਉਣ ਅਤੇ ਕੱਪੜੇ ਧੋਣ ਆਦਿ ਦਾ ਸਾਰਾ ਕੰਮ ਵੀ ਆਪ ਕਰਨਾ ਪੈਂਦਾ। ਕੁਝ ਦਿਨਾਂ ਦੀ ਖੱਜਲ ਖੁਆਰੀ ਮਗਰੋਂ ਹੋਟਲ 'ਚ ਨੌਕਰੀ ਮਿਲ ਗਈ। ਦੀਪ ਨੌਕਰੀ ਤੋਂ ਵਾਪਸ ਆ ਕੇ ਖਾਣਾ ਬਣਾਉਂਦਾ ਅਤੇ ਕੱਪੜੇ ਆਦਿ ਧੋਂਦਾ। ਕਈ ਵਾਰ ਤਾਂ ਇੰਨਾ ਥੱਕ ਜਾਂਦਾ ਕਿ ਬਿਨਾਂ ਖਾਣਾ ਖਾਧੇ ਹੀ ਸੌਂ ਜਾਂਦਾ। ਰੁਝੇਵਿਆਂ ਭਰੀ ਜ਼ਿੰਦਗੀ 'ਚ ਵੀ ਦੀਪ ਅਤੇ ਕਿਰਨ ਦੀ ਆਪਸ ਵਿੱਚ ਗੱਲ ਹੁੰਦੀ ਰਹਿੰਦੀ ਸੀ। ਦੀਪ ਨੂੰ ਕਿਰਨ ਨਾਲ ਪਿਆਰ ਹੋ ਗਿਆ। ਦੀਪ ਨੇ ਕਿਰਨ ਦੇ ਮੂੰਹੋਂ ਨਿਕਲੀ ਹਰ ਰੀਝ ਪੂਰੀ ਕੀਤੀ। ਇਵੇਂ ਹੀ 2.5 ਸਾਲ ਦਾ ਸਮਾਂ ਗੁਜ਼ਰ ਗਿਆ। ਦੀਪ ਨੇ ਆਪਣੇ ਦੋਸਤ ਨਾਲ ਗੱਲ ਕਰਕੇ ਉਸ ਕੋਲ ਦੁਬਈ ਜਾਣ ਦਾ ਮਨ ਬਣਾ ਲਿਆ। ਦੁਬਈ ਜਾਣ ਲਈ ਦੀਪ ਨੂੰ ਕੁਝ ਕਾਗਜ਼ ਪੱਤਰ ਨਵੇਂ ਸਿਰੇ ਤੋਂ ਲਗਾਉਣੇ ਪੈਣੇ ਸੀ। ਇਸ ਕਰਕੇ ਦੀਪ ਨੇ ਇੱਕ ਵਾਰੀ ਪੰਜਾਬ ਵਾਪਸ ਆਉਣ ਦਾ ਫੈਸਲਾ ਕੀਤਾ। ਦੀਪ ਨੇ ਕਿਰਨ ਨੂੰ ਦੱਸਿਆ ਕਿ ਮੈਂ ਪੰਜਾਬ ਆ ਰਿਹਾ, ਹੁਣ ਜਲਦੀ ਹੀ ਮੈਂ ਤੈਨੂੰ ਵਿਆਹ ਕੇ ਆਪਣੇ ਘਰ ਲੈ ਆਵਾਂਗਾ। ਦੀਪ ਦਾ ਮਨ ਕਰਦਾ ਕਿ ਉਹ ਜਲਦੀ ਪੰਜਾਬ ਜਾ ਕੇ ਕਿਰਨ ਨੂੰ ਮਿਲ ਆਵੇ। ਹਫ਼ਤੇ ਕੁ ਬਾਅਦ ਦੀਪ ਨੇ ਪੰਜਾਬ ਵਾਪਸ ਆਉਣਾ ਸੀ। ਪੰਜਾਬ ਵਾਪਸ ਆਉਣ ਤੋਂ ਇੱਕ ਦਿਨ ਪਹਿਲਾਂ ਦੀਪ ਨੇ ਕਿਰਨ ਨੂੰ ਫੋਨ ਲਗਾਇਆ, ਪਰ ਕਿਰਨ ਦਾ ਫੋਨ ਸਵਿਚ ਆਫ ਆ ਰਿਹਾ ਸੀ। ਦੀਪ ਕਿਰਨ ਨੂੰ ਮਿਲਣ ਦੇ ਪਲ-ਪਲ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ, ਪਰ ਜਦ ਦੀਪ ਵਾਪਸ ਘਰ ਆਇਆ ਤਾਂ ਦੀਪ ਨੂੰ ਪਤਾ ਚੱਲਿਆ ਕਿ ਕਿਰਨ ਨੇ 2 ਦਿਨ ਪਹਿਲਾਂ ਹੀ ਕਿਸੇ ਹੋਰ ਨਾਲ ਕੋਰਟ ਮੈਰਿਜ ਕਰਵਾ ਲਈ ਹੈ। ਕਿਰਨ ਦੀ ਇਸ ਹਰਕਤ ਨੇ ਦੀਪ ਦੇ ਸਾਰੇ ਸੁਪਨੇ ਮਿੱਟੀ ਵਿੱਚ ਰੋਲ ਦਿੱਤੇ। ਦੀਪ ਸਮਝ ਨਹੀਂ ਪਾ ਰਿਹਾ ਸੀ ਕਿ ਜੋ ਕਿਰਨ ਕੁਝ ਸਮਾਂ ਪਹਿਲਾਂ ਮੇਰੇ ਨਾਲ ਵਿਆਹ ਕਰਾਉਣ ਲਈ ਕੁਝ ਵੀ ਕਰਨ ਨੂੰ ਤਿਆਰ ਸੀ, ਅੱਜ ਉਹ ਮੈਨੂੰ ਛੱਡ ਕੇ ਹੋਰ ਕਿਸੇ ਨਾਲ ਕਿਵੇਂ ਜਾ ਸਕਦੀ। ਕਿਰਨ ਦੇ ਛੱਡ ਜਾਣ 'ਤੇ ਦੀਪ ਨੂੰ ਧੁਰ ਅੰਦਰ ਤੱਕ ਤੋੜ ਦਿੱਤਾ। ਦੀਪ ਨੇ ਆਪਣੇ ਦੁੱਖਾਂ ਨੂੰ ਭੁਲਾਉਣ ਲਈ ਸ਼ਰਾਬ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ। ਦਿਨ ਰਾਤ ਦੀਪ ਸ਼ਰਾਬ ਦੇ ਨਸ਼ੇ 'ਚ ਡੁੱਬਿਆ ਰਹਿੰਦਾ। ਜ਼ਿਆਦਾ ਸ਼ਰਾਬ ਪੀਣ ਕਰਕੇ ਦੀਪ ਬਿਮਾਰ ਹੋ ਗਿਆ। ਉਸ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਦੀਪ ਬੇਹੋਸ਼ੀ ਦੀ ਹਾਲਤ ਵਿੱਚ ਕੀ ਬੜਬੜਾ ਰਿਹਾ ਸੀ, ਕਿਸੇ ਨੂੰ ਕੁਝ ਸਮਝ ਨਹੀਂ ਸੀ ਆ ਰਹੀ।
ਮਾਂ ਦਾ ਦਿਲ ਬੈਠਾ ਜਾ ਰਿਹਾ ਸੀ। ਬੇਵੱਸ ਮਾਂ ਵਾਰ-ਵਾਰ ਦੀਪ ਨੂੰ ਟੋਹ ਕੇ ਦੇਖਦੀ ਹੋਈ ਡਾਕਟਰ ਨੂੰ ਪੁੱਛਦੀ, ਕੀ ਹੋਇਆ ਦੀਪ ਨੂੰ, ਇਹ ਠੀਕ ਤਾਂ ਹੋ ਜੂ? ਡਾਕਟਰ ਦੀਪ ਦੇ ਕੁਝ ਟੈਸਟ ਕਰਾਉਣ ਲਈ ਕਹਿ ਕੇ ਬਾਹਰ ਨਿਕਲ ਜਾਂਦਾ। ਟੈਸਟ ਕਰਾਉਣ ਉੱਤੇ ਪਤਾ ਲੱਗਦਾ ਕਿ ਦੀਪ ਦੇ ਜਿਗਰ ਨੂੰ ਸੋਜ ਹੈ। ਕੁਝ ਕੁ ਹੋਰ ਰਿਪੋਰਟਾਂ ਵੀ ਨਾਰਮਲ ਨਹੀਂ ਸੀ। ਦੀਪ ਦੀ ਹਾਲਤ ਦੇਖ ਕੇ ਡਾਕਟਰ ਨੇ ਦੀਪ ਨੂੰ ਕੁਝ ਦਿਨ ਹਸਪਤਾਲ ਦਾਖਲ ਰੱਖਣ ਲਈ ਕਿਹਾ ਤਾਂ ਕਿ ਦੀਪ ਦਾ ਠੀਕ ਢੰਗ ਨਾਲ ਇਲਾਜ ਹੋ ਸਕੇ। ਦੋ ਕੁ ਦਿਨ ਤਾਂ ਦਵਾਈ ਦੇ ਨਸ਼ੇ 'ਚ ਦੀਪ ਸੁੱਤਾ ਹੀ ਰਿਹਾ। ਦੀਪ ਨੂੰ ਪਤਾ ਹੀ ਨਹੀਂ ਲੱਗਾ ਕਿ ਕਦ ਦਿਨ ਹੋਇਆ ਤੇ ਕਦ ਰਾਤ। ਫਿਰ ਤੀਜੇ ਦਿਨ ਤੋਂ ਦੀਪ ਨੂੰ ਹਸਪਤਾਲ ਰੁਕਣਾ ਵਿਉ ਵਰਗਾ ਲੱਗਦਾ ਸੀ। ਦੀਪ ਨੂੰ ਕੋਲ ਪਈਆਂ ਦਵਾਈਆਂ ਦੀ ਹਵਾੜ 'ਚ ਸਾਹ ਲੈਣਾ ਮੁਸ਼ਕਲ ਲੱਗ ਰਿਹਾ ਸੀ। ਦੀਪ ਜਿੱਦ ਕਰਨ ਲੱਗਾ ਕਿ ਮੈਨੂੰ ਘਰ ਲੈ ਚੱਲੋ। ਦੀਪ ਦੀ ਜਿੱਦ ਅੱਗੇ ਕਿਸੇ ਦੀ ਪੇਸ਼ ਨਾ ਚੱਲੀ ਤਾਂ ਪਰਿਵਾਰ ਨੇ ਡਾਕਟਰ ਦੇ ਮਿੰਨਤਾਂ ਤਰਲੇ ਕਰ ਛੁੱਟੀ ਲੈ ਲਈ। ਘਰ ਆ ਕੇ ਕੁਝ ਦਿਨ ਦੀਪ ਉੱਤੇ ਸਖਤ ਪਹਿਰੇਦਾਰੀ ਕੀਤੀ ਗਈ ਤਾਂ ਕਿ ਦੀਪ ਹੁਣ ਸ਼ਰਾਬ ਨੂੰ ਹੱਥ ਨਾ ਲਾ ਸਕੇ। ਡਾਕਟਰ ਨੇ ਦੀਪ ਨੂੰ ਸ਼ਰਾਬ ਪੀਣ ਤੋਂ ਪਰਹੇਜ਼ ਰੱਖਣ ਲਈ ਕਿਹਾ ਸੀ। ਘਰ ਆ ਕੇ ਵੀ ਦੀਪ ਦਾ ਮਨ ਕਿਤੇ ਨਾ ਲੱਗਦਾ। ਦੀਪ ਨੇ ਇਕੱਲਤਾ ਭਰੀ ਜ਼ਿੰਦਗੀ 'ਚੋਂ ਨਿਕਲਣ ਲਈ ਜਲਦੀ ਹੀ ਦੁਬਈ ਜਾਣ ਦਾ ਮਨ ਬਣਾ ਲਿਆ। ਇੱਕ ਦਿਨ ਏਜੰਟ ਕੋਲ ਜਾ ਕੇ ਸਾਰੇ ਕਾਗਜ਼ ਪੱਤਰ ਦੇ ਆਇਆ। ਮਹੀਨੇ ਕੁ ਦੁਬਈ ਦਾ ਵੀਜ਼ਾ ਆ ਗਿਆ। ਦੂਸਰੀ ਵਾਰ ਕਿਸਮਤ ਅਜ਼ਮਾਉਣ ਲਈ ਦੀਪ ਦੁਬਈ ਦੀ ਉਡਾਨ ਭਰ ਗਿਆ। ਦੁਬਈ ਪਹੁੰਚਦੇ ਹੀ ਦੋਸਤ ਸਾਹਮਣੇ ਖੜ੍ਹਾ ਉਡੀਕ ਰਿਹਾ ਸੀ। ਦੋਸਤ ਨੂੰ ਮਿਲ ਕੇ ਦੀਪ ਨੂੰ ਬਹੁਤ ਸਕੂਨ ਮਿਲਿਆ। ਦੋ ਘੜੀ ਆਰਾਮ ਕਰਕੇ ਦੀਪ ਅਤੇ ਉਸਦਾ ਦੋਸਤ ਗੱਲਾਂ ਕਰਦੇ-ਕਰਦੇ ਆਪਣੇ ਸੁਨਹਿਰੀ ਪਲਾਂ ਨੂੰ ਯਾਦ ਕਰਦੇ ਰਹੇ। ਦੋ ਕੁ ਦਿਨਾਂ 'ਚ ਦੀਪ ਨੇ ਕੰਮ ਲੱਭ ਲਿਆ। ਕੰਮ ਬਿਲਡਿੰਗ ਲਾਈਨ ਅਤੇ ਕਾਰਪੈਂਟਰ ਦਾ ਸੀ। ਕੁਝ ਮਹੀਨੇ ਬੀਤੇ ਇਹ ਕੰਮ ਕਰਦੇ। ਇਸ ਕੰਮ ਦਾ ਕੋਈ ਨਿਯਤ ਸਮਾਂ ਨਹੀਂ ਸੀ। ਜਦ ਵੀ ਦਿਲ ਕਰਦਾ ਦੀਪ ਨੂੰ ਕੰਮ ਲਈ ਬੁਲਾ ਲਿਆ ਜਾਂਦਾ ਅਤੇ ਤਨਖਾਹ ਵੀ ਨਿਗੂਣੀ ਹੀ ਮਿਲਦੀ। ਅੱਕ ਕੇ ਦੀਪ ਨੇ ਡਰਾਈਵਿੰਗ ਲਾਇਸੈਂਸ ਲੈਣ ਦੀ ਸੋਚੀ। ਦੀਪ ਨੇ ਆਪਣੇ ਨਾਲ ਕੰਮ ਕਰਦੇ ਸਾਥੀਆਂ ਤੋਂ ਡਰਾਈਵਿੰਗ ਲਾਇਸੈਂਸ ਲੈਣ ਦੀ ਪ੍ਰਕਿਰਿਆ ਪੁੱਛੀ ਤਾਂ ਇੱਕ ਪਾਕਿਸਤਾਨੀ ਦੋਸਤ ਨੇ ਦੀਪ ਨੂੰ ਕਿਹਾ, ਭਰਾ ਤੂੰ ਬੇਫਿਕਰ ਰਹਿ, ਕੁਝ ਪੈਸੇ ਦੇ ਦੇਈਂ, ਬਾਕੀ ਅਸੀਂ ਪਾ ਕੇ ਤੇਰੀ ਲਾਇਸੈਂਸ ਬਣਵਾਉਣ ਦੀ ਫਾਈਲ ਲਗਾ ਦੇਵਾਂਗੇ। ਦੀਪ ਨੇ ਭਰੋਸਾ ਕਰਕੇ ਉਸ ਪਾਕਿਸਤਾਨੀ ਦੋਸਤ ਨੂੰ 5 ਮਹੀਨੇ ਲਗਾਤਾਰ ਤਨਖਾਹ ਦਿੱਤੀ। ਕੁਝ ਮਹੀਨੇ ਇਵੇਂ ਹੀ ਲੰਘ ਗਏ, ਪਰ ਲਾਇਸੈਂਸ ਬਣ ਕੇ ਨਹੀਂ ਆਇਆ। ਹੋਰ ਇੰਤਜ਼ਾਰ ਨਾ ਕਰਦੇ ਹੋਏ ਦੀਪ ਨੇ ਹੋਰ ਦੋਸਤ ਰਾਹੀਂ ਆਪਣੀ ਲਾਇਸੈਂਸ ਫਾਈਲ ਦੇ ਬਾਰੇ ਪਤਾ ਕੀਤਾ ਤਾਂ ਦੀਪ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਪਾਕਿਸਤਾਨੀ ਦੋਸਤ ਨੇ ਦੀਪ ਤੋਂ ਪੈਸੇ ਲੈ ਕੇ ਫਾਈਲ ਨਹੀਂ ਲਗਾਈ ਸੀ। ਦੀਪ ਨਾਲ ਧੋਖਾ ਹੋਇਆ ਸੀ, ਪਰ ਉਹ ਫਿਰ ਵੀ ਕੁਝ ਨਹੀਂ ਕਰ ਸਕਦਾ ਸੀ। ਅਜੇ ਦੀਪ ਇਸ ਉਲਝਣ 'ਚੋਂ ਨਿਕਲਿਆ ਹੀ ਸੀ ਕਿ ਨਵਾਂ ਪੰਗਾ ਖੜ੍ਹਾ ਹੋ ਗਿਆ। ਕੰਮ ਤੋਂ ਵਾਪਸ ਆਉਂਦੇ ਸਮੇਂ ਦੀਪ ਦਾ ਪਰਸ ਚੋਰੀ ਹੋ ਗਿਆ, ਜਿਸ 'ਚ ਪੈਸੇ ਅਤੇ ATM ਸਮੇਤ ਹੋਰ ਜ਼ਰੂਰੀ ਕਾਗਜ਼ ਸੀ। ਦੀਪ ਨੇ ਚੋਰੀ ਦੀ ਰਿਪੋਰਟ ਲਿਖਾਈ ਤਾਂ ਪੁਲਿਸ ਨੇ ਦੀਪ ਨੂੰ ਇੱਕ ਕਾਗਜ਼ ਬਣਾ ਕੇ ਦਿੱਤਾ। ਦੀਪ ਫਿਰ ਤੋਂ ਕੰਮ ਲੱਗ ਗਿਆ। ਹੁਣ ਦੀਪ ਨੂੰ ਕਿਸੇ 'ਤੇ ਵੀ ਭਰੋਸਾ ਕਰਨ ਤੋਂ ਡਰ ਲੱਗਦਾ। ਕੁਝ ਦਿਨਾਂ ਬਾਅਦ ਦੀਪ ਨੇ ਕੰਮ ਤੋਂ ਛੁੱਟੀ ਲਈ ਅਤੇ ਲਾਇਸੈਂਸ ਫਾਈਲ ਲਈ ਸਵਖਤੇ ਹੀ ਤੁਰ ਪਿਆ। ਪੈਸੇ ਚੋਰੀ ਹੋ ਜਾਣ ਕਰਕੇ ਦੀਪ ਟੈਕਸੀ ਜਾਂ ਬੱਸ ਦਾ ਸਫ਼ਰ ਨਹੀਂ ਕਰ ਸਕਦਾ ਸੀ। ਜਦ ਦੀਪ ਤੁਰਦਾ-ਤੁਰਦਾ ਥੱਕ ਜਾਂਦਾ ਤਾਂ ਬੈਠ ਕੇ ਸਾਹ ਲੈਂਦਾ ਅਤੇ ਬੋਤਲ 'ਚੋਂ ਪਾਣੀ ਪੀ ਅੱਗੇ ਤੁਰ ਪੈਂਦਾ। ਫਿਰ ਕੁਝ ਘੰਟੇ ਇੱਦਾਂ ਹੀ ਚੱਲਣ ਮਗਰੋਂ ਇੱਕ ਪੰਜਾਬੀ ਦੀਪ ਨੂੰ ਲਿਫਟ ਦੇ ਦਿੰਦਾ। ਉਹ ਭਲਾ ਆਦਮੀ ਦੀਪ ਨੂੰ ਲਾਇਸੈਂਸ ਦਫ਼ਤਰ ਤੱਕ ਛੱਡ ਕੇ ਆਉਂਦਾ। ਦੀਪ ਉਸਦਾ ਧੰਨਵਾਦ ਕਰਕੇ ਦਫ਼ਤਰ ਦੇ ਅੰਦਰ ਚਲਾ ਜਾਂਦਾ। ਅੰਦਰ ਜਾ ਕੇ ਦੀਪ ਕਾਊਂਟਰ ਉੱਤੇ ਜਾਂਦਾ ਤੇ ਆਪਣਾ ਨੰਬਰ ਲੈ ਕੇ ਕੰਧ ਨਾਲ ਲੱਗੀਆਂ ਕੁਰਸੀਆਂ 'ਤੇ ਬੈਠ ਜਾਂਦਾ। ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਦੀਪ ਸੋਚ ਰਿਹਾ ਸੀ, ਰੱਬਾ ਮਿਹਰ ਕਰੀਂ। ਘੜੀ ਪਲ ਦੇ ਇੰਤਜ਼ਾਰ ਬਾਅਦ ਦੀਪ ਨੂੰ ਆਵਾਜ਼ ਵੱਜਦੀ। ਦੀਪ ਆਪਣੇ ਕੰਮ ਨਾਲ ਸੰਬੰਧਿਤ ਕਾਊਂਟਰ ਉੱਤੇ ਜਾ ਕੇ ਅਫ਼ਸਰ ਨੂੰ ਮਿਲਦਾ।
ਸਾਰੇ ਕਾਗਜ਼ ਪੱਤਰ ਦੇਖਣ ਮਗਰੋਂ ਉਹ ਅਫਸਰ ਦੀਪ ਨੂੰ ਕਹਿੰਦਾ ਕਿ ਤੁਹਾਡਾ ਕੰਮ ਨਹੀਂ ਹੋ ਸਕਦਾ। ਦੀਪ ਪੁੱਛਦਾ, ਕਿਉਂ? ਅਫਸਰ ਨੇ ਦੀਪ ਨੂੰ ਕਿਹਾ ਕਿ ਤੁਹਾਡੇ ਮਾਲਕ ਦੀ ਫੀਸ ਅਤੇ ਦਸਤਖਤ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। I am sorry. ਦੀਪ ਮੂੰਹ ਲਟਕਾ ਕੇ ਵਾਪਸ ਮੁੜ ਆਉਂਦਾ। ਹੁਣ ਦੀਪ ਕੋਲ ਕੋਈ ਹੋਰ ਚਾਰਾ ਨਹੀਂ ਸੀ। ਦੀਪ ਨੇ ਕਾਰਪੈਂਟਰ ਵਾਲੀ ਨੌਕਰੀ ਨੂੰ ਚਾਲੂ ਰੱਖਿਆ। ਹੁਣ ਦੀਪ ਬਹੁਤ ਉਦਾਸ ਰਹਿਣ ਲੱਗਾ ਸੀ, ਪਰ ਦੀਪ ਕਦੇ-ਕਦੇ ਉਦਾਸੀ ਨੂੰ ਦੂਰ ਕਰਨ ਲਈ ਫੇਸਬੁੱਕ ਚਲਾਉਣ ਲੱਗਾ। ਇਹਨਾਂ ਦਿਨਾਂ 'ਚ ਦੀਪ ਦੀ ਸੁੱਖ ਨਾਮ ਦੀ ਕੁੜੀ ਨਾਲ ਦੋਸਤੀ ਹੋ ਗਈ। ਕੁਝ ਸਮੇਂ 'ਚ ਦੋਨੋਂ ਬਹੁਤ ਵਧੀਆ ਦੋਸਤ ਬਣ ਗਏ। ਦੀਪ ਆਪਣੀ ਹਰ ਸਮੱਸਿਆ ਨੂੰ ਸੁੱਖ ਨਾਲ ਸ਼ੇਅਰ ਕਰਦਾ ਤਾਂ ਦੀਪ ਨੂੰ ਲੱਗਦਾ ਕਿ ਉਸਦਾ ਦਰਦ ਘਟ ਗਿਆ। ਕਿਧਰੇ ਦੀਪ ਵੀ ਜਾਣਦਾ ਸੀ ਕਿ ਖੁਸ਼ੀ ਵੰਡਿਆਂ ਵੱਧਦੀ ਅਤੇ ਦੁੱਖ ਵੰਡਿਆਂ ਘਟਦਾ ਹੈ, ਪਰ ਦੀਪ ਕੋਲ ਕੋਈ ਵੀ ਅਜਿਹਾ ਇਨਸਾਨ ਨਹੀਂ ਸੀ ਜਿਸ ਨਾਲ ਉਹ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਖੋਲ੍ਹ ਸਕੇ। ਦੀਪ ਆ ਕੇ ਸੁੱਖ ਕੋਲ ਬੈਠ ਗਿਆ। ਦੋਨੋਂ ਹੀ ਇੱਕ ਦੂਜੇ ਨੂੰ ਪਹਿਲੀ ਵਾਰ ਮਿਲ ਰਹੇ ਸੀ, ਇਸ ਕਰਕੇ ਦੋਨੋਂ ਹੀ ਕੁਝ ਸਮਾਂ ਬਿਲਕੁਲ ਚੁੱਪ ਬੈਠੇ ਸੋਚਦੇ ਰਹੇ ਕਿ ਪਹਿਲਾਂ ਕੀ ਬੋਲਿਆ ਜਾਵੇ। ਦੋਹਾਂ ਦੇ ਦਿਲ ਦੀ ਧੜਕਣਾਂ ਤੇਜ਼ ਹੋ ਚੁੱਕੀਆਂ ਸੀ। ਜਦ ਵੇਟਰ ਨੇ ਖਾਣ ਪੀਣ ਦਾ ਸਮਾਨ ਲਿਆ ਕੇ ਟੇਬਲ 'ਤੇ ਰੱਖਿਆ ਤਾਂ ਦੀਪ ਨੇ ਸੁੱਖ ਨੂੰ ਕੁਝ ਖਾਣ ਲਈ ਕਿਹਾ। ਫਿਰ ਜਾ ਕੇ ਦੋਹਾਂ 'ਚ ਗੱਲਬਾਤ ਦਾ ਸਿਲਸਿਲਾ ਜਾਰੀ ਹੋਇਆ। ਫਿਰ ਇਹ ਸਿਲਸਿਲਾ ਬਿਨਾਂ ਕਿਸੇ ਸਟਾਪ ਦੇ ਲਗਾਤਾਰ ਅੱਗੇ ਹੀ ਅੱਗੇ ਵਧਦਾ ਗਿਆ। ਗੱਲਾਂ ਕਰਦੇ ਕਰਦੇ ਹੀ 4 ਘੰਟੇ ਗੁਜ਼ਰ ਗਏ। ਸੁੱਖ ਦਾ ਘਰ ਵਾਪਸ ਜਾਣ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ, ਪਰ ਜ਼ਿਆਦਾ ਸਮਾਂ ਹੋਣ ਕਰਕੇ ਉਸਦਾ ਹੋਰ ਸਮਾਂ ਉੱਥੇ ਰੁਕਣਾ ਵੀ ਅਸੰਭਵ ਸੀ। ਸੁੱਖ ਨਾ ਚਾਹੁੰਦੇ ਹੋਏ ਵੀ ਘਰ ਵਾਪਸੀ ਲਈ ਤੁਰ ਪਿਆ। ਦੀਪ ਸੁੱਖ ਨੂੰ ਵਾਪਸ ਜਾਂਦੀ ਨੂੰ ਦੇਖਦਾ ਰਿਹਾ। ਸੁੱਖ ਨੂੰ ਪਹਿਲੀ ਵਾਰ ਮਿਲਣ ਦੀ ਖੁਸ਼ੀ 'ਚ ਦੀਪ ਦਾ ਦਿਲ ਬਾਗੋ ਬਾਗ ਸੀ। ਦੀਪ ਇਕੱਲਾ ਬੈਠਾ ਮੁਸਕਰਾ ਰਿਹਾ ਸੀ ਕਿ ਲਵਲੀਨ ਦਾ ਫੋਨ ਆਉਂਦਾ। ਦੀਪ ਨੇ ਲਵਲੀਨ ਨੂੰ ਸ਼ਾਮ ਨੂੰ ਆਉਂਦਾ ਕਹਿ ਕੇ ਫੋਨ ਕੱਟ ਦਿੱਤਾ। ਦੀਪ ਪੰਜਾਬ ਹੀ ਲਵਲੀਨ ਕਰਕੇ ਆਇਆ ਸੀ, ਕਿਉਂਕਿ ਦੀਪ ਨੇ ਲਵਲੀਨ ਨੂੰ ਭੈਣ ਬਣਾਇਆ ਸੀ। ਲਵਲੀਨ ਕਹਿੰਦੀ ਸੀ ਕਿ ਮੈਂ ਆਪਣੇ ਭਰਾ ਬਿਨਾਂ ਵਿਆਹ ਨਹੀਂ ਕਰਾਉਣਾ। ਕੁਝ ਸਮਾਂ ਹੋਟਲ 'ਚ ਰਹਿਣ ਮਗਰੋਂ ਦੀਪ ਸ਼ਾਮ ਨੂੰ ਲਵਲੀਨ ਦੇ ਪਿੰਡ ਚਲਾ ਜਾਂਦਾ। ਸਾਰੇ ਪਰਿਵਾਰ ਨੂੰ ਚਾਅ ਚੜ੍ਹ ਜਾਂਦਾ। ਚਾਹ ਪਾਣੀ ਪੀਣ ਮਗਰੋਂ ਦੀਪ ਵੀ ਘਰ ਦੇ ਕੰਮਾਂ 'ਚ ਸਭ ਦੇ ਨਾਲ ਹੱਥ ਵਟਾਉਣ ਲੱਗਦਾ। ਉਸ ਦਿਨ ਦੀਪ ਅਤੇ ਲਵਲੀਨ ਦਾ ਪਰਿਵਾਰ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਅਗਲੇ ਦਿਨ ਦੀਪ ਅਤੇ ਲਵਲੀਨ ਦਾ ਭਰਾ ਕੁਝ ਸਮਾਨ ਲੈਣ ਬਾਜ਼ਾਰ ਚਲੇ ਗਏ। ਦੋਨੋਂ ਮਿਲ ਕੇ ਅਜੇ ਸਮਾਨ ਖਰੀਦ ਹੀ ਰਹੇ ਸਨ ਕਿ ਲਵਲੀਨ ਦੇ ਮੰਮੀ ਦਾ ਫੋਨ ਆਇਆ ਤੇ ਉਹ ਬਹੁਤ ਰੋ ਰਹੇ ਸਨ। ਉਹ ਵਾਰ-ਵਾਰ ਇਹੀ ਕਹਿ ਰਹੇ ਸੀ ਕਿ ਜਲਦੀ ਘਰ ਆ ਜਾਓ। ਦੋਨੋਂ ਅਜੇ ਵਾਪਸ ਫੋਨ ਕਰਕੇ ਪੁੱਛਣ ਵਾਲੇ ਹੀ ਸਨ ਕਿ ਮਾਜਰਾ ਕੀ ਹੈ। ਇੰਨੇ ਨੂੰ ਲਵਲੀਨ ਦੇ ਗੁਆਂਢੀਆਂ ਦੇ ਮੁੰਡੇ ਨੇ ਲਵਲੀਨ ਦੇ ਸਕੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਵੀਰੇ, ਤੁਹਾਡੇ ਪਾਪਾ ਦਾ ਐਕਸੀਡੈਂਟ ਹੋ ਗਿਆ, ਉਹ ਕਾਫੀ ਸੀਰੀਅਸ ਹਨ, ਤੁਸੀਂ ਸ਼ਹਿਰ ਦੇ ਸਿਵਲ ਹਸਪਤਾਲ ਪਹੁੰਚੋ ਜਲਦੀ, ਅਸੀਂ ਉੱਥੇ ਹੀ ਹਾਂ। ਦੀਪ ਅਤੇ ਲਵਲੀਨ ਦਾ ਭਰਾ ਸਭ ਕੁਝ ਵਿੱਚੇ ਛੱਡ ਕੇ ਸਿਵਲ ਹਸਪਤਾਲ ਪਹੁੰਚੇ। ਡਾਕਟਰਾਂ ਦੇ ਦਾਖਲ ਕਰਨ ਤੋਂ ਪਹਿਲਾਂ ਹੀ ਲਵਲੀਨ ਦੇ ਪਾਪਾ ਦੀ ਮੌਤ ਹੋ ਚੁੱਕੀ ਸੀ। ਐਕਸੀਡੈਂਟ ਕਰਕੇ ਪੁਲਿਸ ਕੇਸ ਸੀ ਤਾਂ ਡਾਕਟਰਾਂ ਨੇ ਲਵਲੀਨ ਦੇ ਪਾਪਾ ਦੀ ਲਾਸ਼ ਨਾ ਦਿੱਤੀ। ਕੁਝ ਸਮੇਂ ਬਾਅਦ ਪੁਲਿਸ ਹਸਪਤਾਲ ਪਹੁੰਚੀ। ਪੁਲਿਸ ਨੇ ਸਾਰੀ ਕਾਰਵਾਈ ਦਾ ਜਾਇਜ਼ਾ ਲਿਆ ਅਤੇ ਪੋਸਟਮਾਰਟਮ ਕਰਵਾ ਕੇ ਲਾਸ਼ ਦਿੱਤੀ। ਵਿਆਹ ਦੀਆਂ ਖੁਸ਼ੀਆਂ ਵਾਲੇ ਘਰ ਵਿੱਚ ਮਾਤਮ ਦਾ ਮਾਹੌਲ ਸੀ। ਰੋਣ ਦੀ ਆਵਾਜ਼ਾਂ ਸੁਣ ਕੇ ਹਰ ਕਿਸੇ ਦੀ ਅੱਖ ਨਮ ਹੋ ਗਈ। ਸਾਰਾ ਪਰਿਵਾਰ ਬਿਲਕੁਲ ਟੁੱਟ ਚੁੱਕਿਆ ਸੀ। ਦੀਪ ਨੂੰ ਵੀ ਕੁਝ ਸਮਝ ਨਹੀਂ ਸੀ ਆ ਰਹੀ, ਸਭ ਨੂੰ ਕਿਵੇਂ ਸੰਭਾਲੇ। ਦੇਰ ਸ਼ਾਮ ਸੰਸਕਾਰ ਕੀਤਾ ਗਿਆ। ਉਸ ਰਾਤ ਕਿਸੇ ਨੂੰ ਵੀ ਨੀਂਦ ਨਾ ਆਈ। ਸਾਰੇ ਪਥਰਾਈਆਂ ਅੱਖਾਂ ਨਾਲ ਇੱਕ ਦੂਜੇ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਹੇ ਸੀ। ਲਵਲੀਨ ਅਤੇ ਲਵਲੀਨ ਦੇ ਮੰਮੀ ਦੀ ਹਾਲਤ ਕਿਸੇ ਤੋਂ ਵੀ ਝੱਲੀ ਨਹੀਂ ਸੀ ਜਾ ਰਹੀ। ਲਵਲੀਨ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਪਿਤਾ ਦੀ ਬੇਵਕਤੀ ਮੌਤ ਦਾ ਦਰਦ ਮਿਲ ਗਿਆ, ਜੋ ਹੁਣ ਸਾਰੀ ਜ਼ਿੰਦਗੀ ਹੀ ਲਵਲੀਨ ਦੇ ਦਿਲ ਦਾ ਨਸੂਰ ਬਣ ਕੇ ਰਿਸਦਾ ਰਹਿਣਾ। ਇਸ ਦਰਦਨਾਕ ਹਾਦਸੇ ਨੂੰ ਲਵਲੀਨ ਲਈ ਭੁੱਲਣਾ ਅਸਹਿ ਹੀ ਨਹੀਂ, ਨਾਮੁਮਕਿਨ ਸੀ। ਸਭ ਦੀ ਹਾਲਤ ਦੇਖ ਦੀਪ ਨੇ ਕੁਝ ਹੋਰ ਦਿਨ ਲਵਲੀਨ ਦੇ ਘਰ ਰਹਿਣਾ ਹੀ ਸਹੀ ਸਮਝਿਆ। ਅੰਤਿਮ ਰਸਮਾਂ ਪੂਰੀਆਂ ਹੋਣ ਮਗਰੋਂ ਸਭ ਰਿਸ਼ਤੇਦਾਰਾਂ ਨੇ ਮਿਲ ਕੇ ਸਲਾਹ ਕੀਤੀ ਕਿ ਲਵਲੀਨ ਦਾ ਵਿਆਹ ਮਿੱਥੀ ਹੋਈ ਤਰੀਕ ਉੱਤੇ ਹੀ ਕੀਤਾ ਜਾਵੇ, ਪਰ ਹੁਣ ਵਿਆਹ ਧੂਮ-ਧਾਮ ਨਾਲ ਨਾ ਕਰਕੇ ਸਧਾਰਨ ਹੀ ਕੀਤਾ ਜਾਵੇਗਾ। ਉੱਧਰੋਂ ਬਰਾਤ ਵੀ ਸੀਮਤ ਹੀ ਬੁਲਾ ਲਈ ਜਾਵੇ। ਵਿਆਹ ਵਾਲਾ ਦਿਨ ਵੀ ਆ ਗਿਆ, ਪਰ ਸਭ ਦੇ ਚਿਹਰਿਆਂ ਉੱਪਰ ਖੁਸ਼ੀ ਦੀ ਥਾਂ ਉਦਾਸੀ ਹੀ ਝਲਕ ਰਹੀ ਸੀ। ਬਰਾਤ ਆਈ ਅਤੇ ਮਿਲਣੀ ਦੀ ਰਸਮ ਸਮੇਂ ਹਰ ਅੱਖ ਭਾਵੁਕ ਸੀ। ਚਾਹ ਪਾਣੀ ਪੀਣ ਮਗਰੋਂ ਆਨੰਦ ਕਾਰਜ ਦੀ ਰਸਮ ਹੋਈ। ਸਭ ਨੇ ਜੋੜੀ ਨੂੰ ਸ਼ਗਨ ਦਿੱਤਾ। ਫਿਰ ਹੋਰ ਰਸਮਾਂ ਕਰਨ ਮਗਰੋਂ 4 ਕੁ ਵਜੇ ਟੋਲੀ ਵਿਦਾ ਕਰ ਦਿੱਤੀ। ਵਿਆਹ ਦਾ ਕਾਰਜ ਹੋ ਗਿਆ। ਵਿਆਹ ਦੇ ਅਗਲੇ ਦਿਨ ਦੀਪ ਆਪਣੇ ਘਰ ਆ ਗਿਆ। ਲਵਲੀਨ ਬਾਰੇ ਸੋਚ ਦੀਪ ਦਾ ਮਨ ਪਰੇਸ਼ਾਨ ਸੀ ਕਿ ਸੁੱਖ ਦਾ ਫੋਨ ਆ ਗਿਆ। ਕਈ ਦਿਨਾਂ ਤੋਂ ਦੋਹਾਂ ਵਿੱਚ ਕੋਈ ਗੱਲ ਨਹੀਂ ਸੀ ਹੋਈ। ਸੁੱਖ ਨਾਲ ਗੱਲ ਕਰਨ ਮਗਰੋਂ ਦੀਪ ਦਾ ਮਨ ਹਲਕਾ ਹੋ ਗਿਆ। ਹੁਣ ਦੀਪ ਸਾਰਾ ਦਿਨ ਘਰ ਹੀ ਗੁਜ਼ਾਰਦਾ। ਕਦੀ-ਕਦੀ ਮਨ ਕਰਦਾ ਤਾਂ ਪਿੰਡ ਦੇ ਮੁੰਡਿਆਂ ਨਾਲ ਖੇਡਣ ਚਲਾ ਜਾਂਦਾ। ਪੰਜਾਬ ਵਿੱਚ ਦੀਪ ਦੇ ਦਿਨ ਪਲਕ ਝਪਕਦੇ ਗੁਜ਼ਰ ਗਏ। ਵਾਪਸ ਜਾਣ ਤੋਂ ਪਹਿਲਾਂ ਦੀਪ ਫਿਰ ਸੁੱਖ ਨੂੰ ਮਿਲਣਾ ਚਾਹੁੰਦਾ ਸੀ, ਪਰ ਸੁੱਖ ਦੇ ਵਿਅਸਤ ਹੋਣ ਕਰਕੇ ਮਿਲ ਨਾ ਸਕਿਆ। ਵਾਪਸ ਦੁਬਈ ਜਾ ਕੇ ਦੀਪ ਨੇ ਪੁਰਾਣੇ ਕੰਮ ਉੱਤੇ ਹੀ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਦੀਪ ਨੇ ਵਿਹਲੇ ਬੈਠਣ ਦੀ ਥਾਂ ਇੱਕ ਥਾਂ ਹੋਰ ਨੌਕਰੀ ਲੱਭ ਲਈ। ਦੋ ਨੌਕਰੀਆਂ 'ਚ ਦੀਪ ਨੂੰ ਦਿਨ ਮਿੰਟਾਂ ਸਕਿੰਟਾਂ ਵਿੱਚ ਹੀ ਗੁਜ਼ਰਦਾ ਪ੍ਰਤੀਤ ਹੁੰਦਾ। ਦੀਪ ਫਿਰ ਵੀ ਸਮਾਂ ਕੱਢ ਕੇ ਸੁੱਖ ਨਾਲ ਗੱਲ ਕਰ ਲੈਂਦਾ। ਸਮਾਂ ਤੇਜ਼ੀ ਨਾਲ ਗੁਜ਼ਰ ਰਿਹਾ ਸੀ। ਇੱਥੇ ਰਹਿ ਕੇ ਦੀਪ ਨੇ ਵਧੀਆ ਕਮਾਈ ਕੀਤੀ। 3 ਸਾਲ ਬਾਅਦ ਦੀਪ ਦੀ ਮੁਲਾਕਾਤ ਚਾਰ ਪੰਜਾਬੀ ਮੁੰਡਿਆਂ ਨਾਲ ਹੋਈ, ਜੋ ਦੁਬਈ 'ਚ ਫਸੇ ਹੋਏ ਸੀ। ਉਹਨਾਂ ਨਾਲ ਏਜੰਟ ਵੱਲੋਂ ਧੋਖਾ ਕੀਤਾ ਗਿਆ ਸੀ, ਜਿਸ ਕਰਕੇ ਚਾਰੋਂ ਮੁੰਡੇ ਲੁਕ ਛਿਪ ਕੇ ਦਿਨ ਕੱਟ ਰਹੇ ਸੀ। ਦੀਪ ਨੇ ਪਤਾ ਕਰਕੇ ਇੱਕ ਐਸੋਸੀਏਸ਼ਨ ਨਾਲ ਗੱਲਬਾਤ ਕੀਤੀ। ਐਸੋਸੀਏਸ਼ਨ ਨਾਲ ਗੱਲਬਾਤ ਕਰਨ ਉਪਰੰਤ ਵੀ ਦੀਪ ਨੂੰ ਕਾਫੀ ਭੱਜ ਨੱਸ ਕਰਨੀ ਪਈ। ਇਸੇ ਚੱਕਰ 'ਚ 4 ਮਹੀਨੇ ਬੀਤ ਗਏ, ਪਰ ਉਹਨਾਂ ਮੁੰਡਿਆਂ ਦੀ ਪੰਜਾਬ ਵਾਪਸੀ ਦਾ ਕੋਈ ਹੱਲ ਨਾ। ਦੀਪ ਨੇ ਭਾਰਤੀ ਵੀਜ਼ੇ ਨਾਲ ਸੰਬੰਧਿਤ ਹੋਰ ਸੰਸਥਾਵਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਚਾਰਾਂ ਮੁੰਡਿਆਂ ਦੀ ਹੱਡਬੀਤੀ ਸੁਣਾਈ। ਉਹਨਾਂ ਸੰਸਥਾਵਾਂ ਦੀ ਮਦਦ ਨਾਲ ਚਾਰਾਂ ਮੁੰਡਿਆਂ ਦੀ ਭਾਰਤ ਵਾਪਸੀ ਹੋ ਸਕੀ। ਦੀਪ ਨੇ ਉਹਨਾਂ ਦੀ ਭਾਰਤ ਵਾਪਸੀ ਲਈ ਟਿਕਟ ਤੱਕ ਦਾ ਖਰਚਾ ਖੁਦ ਕੀਤਾ। ਫਿਰ ਵੀ ਦੀਪ ਨੂੰ ਖੁਸ਼ੀ ਸੀ ਕਿ ਉਹ ਚਾਰੋਂ ਪੰਜਾਬੀ ਆਪਣੇ ਪਰਿਵਾਰਾਂ 'ਚ ਵਾਪਸ ਜਾ ਰਹੇ ਹਨ। ਮੁੰਡਿਆਂ ਨੂੰ ਵਾਪਸ ਭੇਜ ਦੀਪ ਆਪਣੇ ਕੰਮਾਂ 'ਚ ਵਿਅਸਤ ਹੋ ਗਿਆ। ਅਚਾਨਕ ਸੁੱਖ ਨੇ ਗੱਲ ਕਰਨੀ ਬੰਦ ਕਰ ਦਿੱਤੀ। 2-3 ਦਿਨ ਸੁੱਖ ਨੇ ਦੀਪ ਦੇ ਮੈਸੇਜ ਦੇਖ ਕੇ ਇਗਨੋਰ ਕਰ ਦਿੱਤਾ। ਦੀਪ ਨੇ ਫੋਨ ਲਗਾਇਆ ਤਾਂ ਸੁੱਖ ਨੇ ਫੋਨ ਕੱਟ ਦਿੱਤਾ। ਦੀਪ ਨੇ ਬੇਰੁਖੀ ਦਾ ਕਾਰਨ ਪੁੱਛਿਆ ਤਾਂ ਸੁੱਖ ਨੇ ਕਿਹਾ ਕਿ ਮੇਰੀ ਮੰਗਣੀ ਹੋ ਗਈ, ਇਸ ਕਰਕੇ ਮੈਨੂੰ ਮੈਸੇਜ ਜਾਂ ਫੋਨ ਕਰਕੇ ਤੰਗ ਨਾ ਕਰਿਆ ਕਰੋ। ਦੀਪ ਦਾ ਦਿਲ ਇੱਕ ਵਾਰ ਫੇਰ ਟੁੱਟ ਗਿਆ।
ਦੀਪ ਨੇ ਜਦੋਂ ਕਿਹਾ ਕਿ ਜੇ ਸੁੱਖ ਤੂੰ ਇੱਦਾਂ ਹੀ ਕਰਨੀ ਸੀ ਤਾਂ ਮੈਨੂੰ ਵਿਆਹ ਦੇ ਸੁਪਨੇ ਕਿਉਂ ਦਿਖਾਏ? ਸੁੱਖ ਨੇ ਵਾਪਸੀ 'ਚ ਜਵਾਬ ਦਿੱਤਾ ਕਿ ਤੇਰੇ ਕੋਲ ਜ਼ਮੀਨ ਹੈ ਨਹੀਂ, ਮੇਰੇ ਮਾਂ-ਪਿਓ ਨੇ ਰਿਸ਼ਤੇ ਲਈ ਕਦੀ ਨਹੀਂ ਮੰਨਣਾ। ਦੀਪ ਹੈਰਾਨ ਸੀ ਕਿ 7 ਸਾਲ ਦੇ ਰਿਲੇਸ਼ਨ 'ਚ ਪਹਿਲਾਂ ਤਾਂ ਕਦੀ ਸੁੱਖ ਨੇ ਜ਼ਮੀਨ ਬਾਰੇ ਗੱਲ ਨਹੀਂ ਕੀਤੀ। ਗੁੱਸੇ 'ਚ ਦੀਪ ਨੇ ਸੁੱਖ ਨੂੰ ਕਹਿ ਦਿੱਤਾ ਕਿ ਮੈਂ ਕਿਹੜਾ ਝੂਠ ਬੋਲਿਆ ਸੀ ਤੈਨੂੰ, ਫਿਰ 7 ਸਾਲ ਪਹਿਲਾਂ ਸੋਚ ਕੇ ਗੱਲ ਕਰਦੀ, ਉਦੋਂ ਵੀ ਤਾਂ ਤੈਨੂੰ ਮੇਰੇ ਹਾਲਾਤ ਪਤਾ ਸੀ। ਸੁੱਖ ਨੇ ਦੀਪ ਨੂੰ ਬੁਰਾ ਭਲਾ ਕਹਿ ਕੇ ਬਲੌਕ ਕਰ ਦਿੱਤਾ। ਹੁਣ ਦੀਪ ਲਈ ਇੱਕ ਇੱਕ ਪਲ ਕੱਟਣਾ ਔਖਾ ਹੋ ਗਿਆ ਸੀ। ਸਾਰਾ ਦਿਨ ਰੋਂਦੇ ਰਹਿਣਾ। ਸਮੇਂ ਸਿਰ ਕੰਮ 'ਤੇ ਨਾ ਜਾਣ ਕਰਕੇ ਦੀਪ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਹਾਲਾਤ ਹੱਥੋਂ ਟੁੱਟਿਆ ਦੀਪ ਦੁਬਈ ਛੱਡ ਕੇ ਪੰਜਾਬ ਆ ਗਿਆ। ਪੰਜਾਬ ਆ ਕੇ ਦੀਪ ਨੇ ਕੁਝ ਸਮਾਂ ਨਸ਼ਿਆਂ 'ਚ ਬਰਬਾਦ ਕੀਤਾ। ਕੁਝ ਸਮਾਂ ਦੀਪ ਨੇ ਖੁਦ ਨੂੰ ਕਮਰੇ 'ਚ ਬੰਦ ਕਰੀ ਰੱਖਿਆ। ਦੀਪ ਇਕੱਲਾ ਹੀ ਖੁਦ ਦੇ ਦੁੱਖਾਂ ਨਾਲ ਲੜ ਰਿਹਾ ਸੀ ਅਤੇ ਆਪਣੇ ਹਾਲਾਤਾਂ ਬਾਰੇ ਕਿਸੇ ਨਾਲ ਵੀ ਜ਼ਿਕਰ ਕਰਨ ਤੋਂ ਝਿਜਕਦਾ ਸੀ। ਸਾਲ ਕੁ ਬਾਅਦ ਦੀਪ ਨੇ ਵਧੀਆ ਨਸਲ ਦੇ 4 ਕੁੱਤੇ ਖਰੀਦੇ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕੀਤੀ। ਕੁੱਤਿਆਂ ਨਾਲ ਦੀਪ ਦਾ ਬਹੁਤ ਪਿਆਰ ਸੀ, ਪਰ ਇੱਥੇ ਵੀ ਦੀਪ ਜ਼ਿਆਦਾ ਸਮੇਂ ਲਈ ਖੁਸ਼ ਨਹੀਂ ਸੀ ਰਹਿ ਸਕਿਆ, ਕਿਉਂਕਿ ਕੁੱਤੇ ਵਧੀਆ ਹੋਣ ਕਰਕੇ ਹਰ ਕੋਈ ਉਹਨਾਂ ਨੂੰ ਖਰੀਦਣ ਦਾ ਚਾਹਵਾਨ ਸੀ। ਦੀਪ ਕਿਸੇ ਵੀ ਕੀਮਤ ਉੱਤੇ ਕੁੱਤੇ ਵੇਚਣ ਦੇ ਹੱਕ ਵਿੱਚ ਨਹੀਂ ਸੀ, ਪਰ ਵਧੀਆ ਕੀਮਤ ਦੇ ਲਾਲਚ ਵਿੱਚ ਆ ਕੇ ਦੀਪ ਦੇ ਪਾਪਾ ਨੇ ਕੁੱਤੇ ਵੇਚ ਦਿੱਤੇ। ਦੀਪ ਫਿਰ ਤੋਂ ਇਕੱਲਾ ਹੋ ਗਿਆ। ਹੁਣ ਦੀਪ ਨੇ ਸਭ ਤੋਂ ਦੂਰੀ ਬਣਾ ਕੇ ਰਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜਿਸ ਨੂੰ ਵੀ ਦੀਪ ਪਿਆਰ ਕਰਦਾ ਸੀ, ਉਹੀ ਦੀਪ ਤੋਂ ਸਦਾ ਲਈ ਦੂਰ ਹੋ ਜਾਂਦਾ ਸੀ। ਦੀਪ ਉਦਾਸ ਹੋਇਆ ਕਮਰੇ 'ਚ ਬੈਠਾ ਰਹਿੰਦਾ, ਘਰ ਵੀ ਕਿਸੇ ਨਾਲ ਕੋਈ ਗੱਲ ਨਾ ਕਰਦਾ। ਦੀਪ ਦੀ ਹਾਲਤ ਦੇਖ ਕੇ ਘਰਦਿਆਂ ਨੇ ਉਸ ਦਾ ਵਿਆਹ ਕਰਨ ਦੀ ਸੋਚੀ ਤਾਂ ਕਿ ਦੀਪ ਦੀ ਜ਼ਿੰਦਗੀ ਲੀਹ ਉੱਪਰ ਆ ਸਕੇ। ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਕੋਲ ਗੱਲ ਕੀਤੀ ਕਿ ਕੋਈ ਵਧੀਆ ਰਿਸ਼ਤਾ ਹੋਵੇ ਤਾਂ ਦੀਪ ਲਈ ਦੱਸ ਪਾ ਦਿਓ। ਗੁਆਂਢ 'ਚੋਂ ਹੀ ਭਾਬੀ ਲੱਗਦੀ ਔਰਤ ਨੇ ਦੀਪ ਲਈ ਰਿਸ਼ਤੇ ਦੀ ਗੱਲ ਪਾਈ। ਦੋਨੋਂ ਦੱਸ ਪਾਈ। ਦੋਨੋਂ ਧਿਰਾਂ ਨੇ ਪੁੱਛ ਪੜਤਾਲ ਕੀਤੀ ਅਤੇ ਸਭ ਕੁਝ ਪਸੰਦ ਆਉਣ ਉੱਤੇ ਦੀਪ ਦੀ ਪ੍ਰੀਤ ਨਾਲ ਮੰਗਣੀ ਕਰ ਦਿੱਤੀ। ਮੰਗਣੀ ਤੋਂ ਬਾਅਦ ਦੀਪ ਨੇ ਆਪਣੇ ਫਰਜ਼ ਸਮਝਦੇ ਹੋਏ ਖੁਦ ਨੂੰ ਹਾਲਾਤਾਂ ਅਨੁਸਾਰ ਢਾਲ ਲਿਆ। ਪ੍ਰੀਤ ਜਦ ਵੀ ਕੋਈ ਸਮੱਸਿਆ ਹੁੰਦੀ ਤਾਂ ਝੱਟ ਦੀਪ ਨੂੰ ਫੋਨ ਕਰ ਲੈਂਦੀ। ਦੀਪ ਨੇ ਵੀ ਪ੍ਰੀਤ ਦੇ ਪਰਿਵਾਰ ਨੂੰ ਆਪਣਾ ਸਮਝਦੇ ਹੋਏ ਹਰ ਫਰਜ਼ ਪੂਰਾ ਕੀਤਾ। 6 ਕੁ ਮਹੀਨੇ ਬਾਅਦ ਜਦ ਵਿਆਹ ਦੀ ਤਰੀਕ ਤੈਅ ਕਰਨ ਦਾ ਸਮਾਂ ਆਇਆ ਤਾਂ ਪ੍ਰੀਤ ਨੇ ਸਾਫ਼ ਇਨਕਾਰ ਕਰ ਦਿੱਤਾ। ਪ੍ਰੀਤ ਨੂੰ ਸਭ ਨੇ ਬਹੁਤ ਸਮਝਾਇਆ, ਪਰ ਪ੍ਰੀਤ ਆਪਣੀ ਜਿੱਦ ਉੱਪਰ ਹੀ ਅੜੀ ਰਹੀ ਕਿ ਮੈਂ ਦੀਪ ਨਾਲ ਵਿਆਹ ਨਹੀਂ ਕਰਵਾਉਣਾ, ਕਿਉਂਕਿ ਪ੍ਰੀਤ ਕੈਨੇਡਾ ਜਾਣਾ ਚਾਹੁੰਦੀ ਸੀ। ਪਹਿਲਾਂ ਉਸਦਾ ਪ੍ਰੇਮੀ ਕੈਨੇਡਾ ਜਾਣ ਲਈ ਰਾਜ਼ੀ ਨਹੀਂ ਸੀ, ਕਿਉਂਕਿ ਪ੍ਰੀਤ ਦੇ ਪ੍ਰੇਮੀ ਦਾ ਪਰਿਵਾਰ ਉਸਨੂੰ ਕੈਨੇਡਾ ਭੇਜਣ ਲਈ ਰਾਜ਼ੀ ਨਹੀਂ ਸੀ। ਜਦ ਦੋਹਾਂ ਦੀ ਕੈਨੇਡਾ ਜਾਣ ਦੀ ਸਹਿਮਤੀ ਹੋਈ ਤਾਂ ਪ੍ਰੀਤ ਨੇ ਦੀਪ ਦਾ ਰਿਸ਼ਤਾ ਤੋੜ ਦਿੱਤਾ। ਦੀਪ ਦੀ ਜ਼ਿੰਦਗੀ ਫਿਰ ਤੋਂ ਡਗਮਗਾ ਗਈ। ਦੀਪ ਨੇ ਦਿਨ ਰਾਤ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਦਿਨਾਂ 'ਚ ਦੀਪ ਦੀ ਹੱਦ ਹੋ ਗਈ। ਸ਼ਰਾਬ ਪੀ ਕੇ ਅੱਧੀ ਅੱਧੀ ਰਾਤ ਨੂੰ ਘਰ ਵੜਦਾ। ਇੱਕ ਦਿਨ ਸ਼ਰਾਬ ਪੀ ਕੇ 12 ਵਜੇ ਦੇ ਕਰੀਬ ਘਰ ਆਇਆ ਤਾਂ ਦੀਪ ਦੀ ਭਾਬੀ ਨੇ ਕਹਿ ਦਿੱਤਾ, ਸਮੇਂ ਸਿਰ ਘਰ ਆਇਆ ਕਰੋ, ਇਹ ਕੋਈ ਵੇਲਾ ਘਰ ਆਉਣ ਦਾ? ਦੀਪ ਨੇ ਭਾਬੀ ਨੂੰ ਮੋੜਵਾਂ ਜਵਾਬ ਦਿੱਤਾ, ਕਹਿੰਦਾ ਕਿ ਇਹ ਘਰ ਮੇਰਾ ਹੈ, ਮੈਂ ਜਦ ਮਰਜ਼ੀ ਆਵਾਂ ਘਰ ਆਵਾਂ, ਆਪਣੇ ਘਰ ਆਵਾਂ, ਤੁਸੀਂ ਹੁੰਦੇ ਕੌਣ ਮੈਨੂੰ ਮੇਰੇ ਘਰ 'ਚ ਆਉਣ ਬਾਰੇ ਸਲਾਹ ਦੇਣ ਵਾਲੇ? ਰੌਲਾ ਸੁਣ ਕੇ ਸਾਰੇ ਪਰਿਵਾਰ ਦੀ ਜਾਗ ਖੁੱਲ੍ਹ ਗਈ। ਬਸ ਫਿਰ ਮਾਮਲਾ ਵਿਗੜ ਗਿਆ। ਦੀਪ ਦੇ ਮੰਮੀ ਅਤੇ ਪਾਪਾ ਨੇ ਗੁੱਸੇ 'ਚ ਕਹਿ ਤਾ ਕਿ ਦਫਾ ਹੋ ਜਾ ਸਾਡੇ ਘਰੋਂ, ਤੇਰੇ ਵਰਗੀ ਨਿਕੰਮੀ ਔਲਾਦ ਤੋਂ ਬਿਨਾਂ ਹੀ ਚੰਗੇ। ਦੀਪ ਨੇ ਆਪਣੇ ਕਮਰੇ 'ਚੋਂ ਸਮਾਨ ਚੁੱਕਿਆ ਅਤੇ ਘਰੋਂ ਨਿਕਲ ਗਿਆ। ਕੁਝ ਦਿਨ ਦੋਸਤ ਘਰ ਰਿਹਾ। ਮਾਂ ਦਾ ਦਿਲ ਫੇਰ ਨਾ ਮੰਨਿਆ। ਕੁਝ ਦਿਨਾਂ ਬਾਅਦ ਦੀਪ ਨੂੰ ਮਨਾ ਕੇ ਘਰ ਲੈ ਆਈ। ਹਾਲਾਤਾਂ ਦਾ ਤੋੜਿਆ ਦੀਪ ਬੱਚਿਆਂ ਵਾਂਗ ਜਿੱਦੀ ਹੋ ਗਿਆ, ਪਰ ਪਿਆਰ ਨਾਲ ਗੱਲ ਕੀਤੇ ਤੋਂ ਸਮਝ ਵੀ ਜਾਂਦਾ। ਘਰ ਵਿੱਚ ਸਾਰੇ ਦੀਪ ਦੀਆਂ ਹਰਕਤਾਂ ਤੋਂ ਖਿਝੇ ਰਹਿੰਦੇ, ਪਰ ਕੋਈ ਵੀ ਦੀਪ ਨੂੰ ਸਮਝ ਕੇ ਉਸ ਦੇ ਨਾਲ ਪਿਆਰ ਨਾਲ ਪੇਸ਼ ਆਉਣ ਜਾਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰਦਾ। ਭਟਕਦੇ ਭਟਕਾਉਂਦੇ ਦੀਪ ਨੂੰ ਨੌਕਰੀ ਮਿਲ ਗਈ। ਦੀਪ ਨੇ ਕੰਮ ਵਿੱਚ ਵਿਅਸਤ ਰਹਿ ਕੇ ਖੁਦ ਨੂੰ ਬਹੁਤ ਬਦਲ ਲਿਆ। ਹੌਲੀ-ਹੌਲੀ ਦੀਪ ਨੇ ਸਾਰੀਆਂ ਬੁਰੀਆਂ ਆਦਤਾਂ ਤਿਆਗ ਕਰ ਦਾ ਹੌਲੀ-ਹੌਲੀ ਦੀਪ ਨੇ ਸਾਰੀਆਂ ਬੁਰੀਆਂ ਆਦਤਾਂ ਦਾ ਤਿਆਗ ਕਰ ਦਿੱਤਾ। ਨੌਕਰੀ ਕਰਦੇ ਸਮੇਂ ਦੀਪ ਨੂੰ ਬਹੁਤ ਵਧੀਆ ਦੋਸਤ ਮਿਲੇ, ਜਿਨ੍ਹਾਂ ਨਾਲ ਰਹਿ ਕੇ ਦੀਪ ਦੇ ਮਨ ਨੂੰ ਸਕੂਨ ਮਿਲਦਾ। ਹੁਣ ਦੀਪ ਕਦੇ-ਕਦਾਈ ਗੁਰਜੀਤ ਅਤੇ ਲਵਲੀਨ ਨੂੰ ਮਿਲ ਆਉਂਦਾ ਅਤੇ ਦੋਹਾਂ ਨਾਲ ਸਕੇ ਭਰਾਵਾਂ ਵਰਗਾ ਵਤੀਰਾ ਰੱਖਦਾ। ਬੇਸ਼ੱਕ ਦੀਪ ਹੁਣ ਆਪਣੇ ਮਿੱਥੇ ਲਕਸ਼ ਵੱਲ ਵਧਣ ਦਾ ਹਰ ਸੰਭਵ ਯਤਨ ਕਰ ਰਿਹਾ, ਪਰ ਅੱਜ ਵੀ ਦੀਪ ਦੇ ਮਨ 'ਚ ਕਦੀ ਨਾ ਕਦੇ ਇਹ ਗੱਲ ਖਟਕਦੀ ਰਹਿੰਦੀ ਕਿ ਜੇ ਮਾੜੀ ਕਿਸਮਤ ਦੀ ਮਾਰ ਨਾ ਪੈਂਦੀ ਤਾਂ ਉਸਦੀ ਜ਼ਿੰਦਗੀ ਵੀ ਖੁਸ਼ਹਾਲ ਹੋਣੀ ਸੀ। ਦੀਪ ਸੋਚਦਾ ਕਿ ਬਚਪਨ ਦੀ ਗਰੀਬੀ ਅਤੇ ਜਵਾਨੀ ਸਮੇਂ ਘਰਦਿਆਂ ਦੀ ਬੇਰੁਖੀ ਨੇ ਮੈਨੂੰ ਗਲਤ ਮੁੰਡਿਆਂ ਦੀ ਸੰਗਤ ਵੱਲ ਧੱਕ ਦਿੱਤਾ। ਸ਼ਾਇਦ ਉਦੋਂ ਕੋਈ ਪਿਆਰ ਨਾਲ ਬਾਂਹ ਫੜ ਕੇ ਰੋਕ ਲੈਂਦਾ ਤਾਂ ਮੇਰੀ ਜ਼ਿੰਦਗੀ ਦਾ ਮੁਕਾਮ ਵੀ ਕੁਝ ਹੋਰ ਹੋਣਾ ਸੀ। ਦੀਪ ਨੇ ਅਜੇ ਵੀ ਮਾੜੀ ਕਿਸਮਤ ਦੀ ਮਾਰ ਤੋਂ ਹਾਰ ਨਹੀਂ ਮੰਨੀ, ਸਗੋਂ ਹਰ ਪ੍ਰਕਾਰ ਦੀਆਂ ਮੁਸ਼ਕਲਾਂ ਨਾਲ ਲੜਦਾ ਹੋਇਆ ਸਾਰੀਆਂ ਬੁਰਾਈਆਂ ਦਾ ਤਿਆਗ ਕਰਕੇ ਅੱਗੇ ਵਧ ਰਿਹਾ, ਤਾਂ ਕਿ ਉਹ ਆਪਣੀ ਆਉਣ ਵਾਲੀ ਜ਼ਿੰਦਗੀ 'ਚ।